ਤੇ ਸਿਆਣੇ ਕਹਿੰਦੇ ਆ ਜਦੋਂ ਵੀ ਹੜ੍ਹ ਆਉਂਦਾ ਨਾ, ਉਹ ਭਾਦੋਂ ਚ ਆਉਂਦਾ। ਹੜ੍ਹ ਕਦੇ ਸਾਉਣ ਚ ਨਹੀਂ ਆਉਂਦੇ ਹੁੰਦੇ, ਹਾੜ ਚ ਨਹੀਂ ਆਉਂਦੇ। ਤੇ ਦੋ ਸਾਲ ਪਹਿਲਾਂ ਇਲਾਕਾ ਵੀ ਡੁੱਬਿਆ, ਪਹਿਲਾਂ ਵੀ ਡੁੱਬੇ ਆ।
ਇਹ ਪਿੰਡ ਮੰਡਾਲਾ ਛੰਨਾ ਹੈ।
ਲਗਾਤਾਰ ਤੀਸਰੀ ਵਾਰ ਡੁੱਬ ਚੁੱਕਾ ਜੀ।
ਇਹ ਪਿੰਡ ਗੱਟਾ ਮੁੰਡੀ ਕਾਸੂ ਬਿਲਕੁਲ ਦਰਿਆ ਦੇ ਨਾਲ ਦਾ ਪਿੰਡ ਆ, ਧੱਕਾ ਬਸਤੀ ਇਹਨੂੰ ਕਹਿੰਦੇ ਨੇ। ਬਹੁਤ ਸਾਰੀ ਜ਼ਮੀਨ 'ਚ ਪਾਣੀ ਆ ਚੁੱਕਾ ਹੈ, ਤਕਰੀਬਨ ਝੋਨੇ ਵਗੈਰਾ ਡੁੱਬ ਗਏ ਕਾਫੀ ਸਾਰੇ
ਪਾਣੀ ਕੱਲ ਸਵੇਰ ਤੋਂ ਆਇਆ। ਹਾਂਜੀ, ਡੁੱਬ ਗਿਆ। ਘਰਾਂ ਚੋਂ ਹੀ ਸਮਾਨ ਅਸੀਂ ਕੱਲ ਕੱਢ ਲਿਆ, ਕੁਛ ਵਿੱਚ ਲੋਹੀਆਂ ਸਾਈਡ ਨੂੰ ਕੱਢਿਆ ਵਾ ਤੇ ਘਰਾਂ ਚੋਂ ਸਮਾਨ ਲੈ ਗਏ ਥੋੜਾ ਬਹੁਤਾ ਕੱਢ ਕੇ ਜੋ।
ਜੀ। ਹਾਂ, ਹੁਣ ਕਿੱਦਾਂ ਕੀ ਲੱਗਦਾ ਆ ਵੀ ਕੱਲ ਦਾ ਜਿੱਦਾਂ ਵਧਿਆ ਆ ਪਾਣੀ ਇਹ ਜਾਂ ਘਟਿਆ ਆ?
ਪਾਣੀ ਵਧਿਆ ਹੋਇਆ ਜੀ ਕੱਲ੍ਹ ਨਾਲੋਂ ਤਾਂ।
ਤੇ ਪਾਣੀ ਅੱਗੇ ਨਾਲੋਂ ਵੱਧਦਾ ਜਾ ਰਿਹਾ। ਇਸ ਬੰਨ ਦੇ ਵਿੱਚ ਪਾਣੀ ਥੋੜਾ ਹੀ ਨੀਵਾਂ ਰਹਿ ਗਿਆ
ਇਸ ਬੰਨ ਨੂੰ ਅਸੀਂ ਅਪੀਲ ਕਰਦੇ ਭੈਣ ਭਰਾਵਾਂ ਨੂੰ ਆ ਕੇ ਨੂੰ ਤਕੜਾ ਕੀਤਾ ਜਾਵੇ ਤੇ ਲੋਕ ਪੰਜਾਹ ਹਜ਼ਾਰ ਕਿੱਲਾ ਝੋਨੇ ਦਾ ਬਚ ਸਕਦਾ ਜੀ, ਜੇ ਬਚਾਉਣਾ ਹੋਵੇ ਤਾਂ।
ਜੀ। ਪੰਜਾਹ ਹਜ਼ਾਰ ਕਿੱਲਾ।
ਹਾਂਜੀ
ਹਾਂਜੀ, ਇੱਥੋਂ ਲੈ ਕੇ ਆਲੀ ਤੱਕ ਜਾਂਦਾ ਪਾਣੀ ਇਹਦਾ। ਚਾਰ ਹਜ਼ਾਰ ਘੰਟਾ ਮੈਂ ਕਿਹਾ।
ਦੋਸਤੋ, ਦਾਰੇਵਾਲ ਪਿੰਡ ਆ ਇਹ, ਦਾਰੇਵਾਲ ਜਲੰਧਰ ਜ਼ਿਲ੍ਹੇ 'ਚ ਹੀ ਪੈ ਜਾਂਦਾ, ਲੋਹੀਆਂ ਤੋਂ ਅੱਗੇ ਦਾ ਇਲਾਕਾ ਆ। ਤੇ ਤੁਹਾਨੂੰ ਬੰਨ ਦਿਖਾਲਦੇ ਆ ਸਤਲੁਜ ਦੇ ਕੰਢੇ ਦਾ, ਜਿੱਥੇ ਕਿ ਪਾਣੀ ਵੱਧਦਾ ਜਾ ਰਿਹਾ। ਦੋ ਸਾਲ ਪਹਿਲਾਂ ਇਸੇ ਬੰਨ ਤੋਂ ਜਦੋਂ ਬੰਨ ਇਹ ਦਾਰੇਵਾਲ ਵਾਲਾ ਟੁੱਟਦਾ ਆ ਤਾਂ ਇਹ ਬਹੁਤ ਜ਼ਿਆਦਾ ਤਬਾਹੀ ਇਹਨਾਂ ਪਿੰਡਾਂ 'ਚ ਮਚਾਉਂਦਾ ਆ। ਵੈਸੇ ਜਿਹੜਾ ਬੰਨ ਆ ਲੱਗਾ ਹੋਇਆ ਆਰਜੀ ਬੰਨ ਆ, ਤੇ ਆਹ ਸਤਲੁਜ ਵਹਿ ਰਿਹਾ। ਪਾਣੀ ਦਾ ਵਹਿਣ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਜ਼ਿਆਦਾ ਤੇਜ਼ ਆ ਪਾਣੀ। ਤੇ ਆਹ ਇਹਦੀ ਸਪੀਡ ਚੈੱਕ ਕਰੋ ਜਰਾ ਪਾਣੀ ਦੀ। ਜੇ ਆਪਾਂ ਦਿਖਾ ਲਈਏ ਤਾਂ ਇਸ ਬੰਨ ਦੇ ਵਿੱਚ ਪਾਣੀ ਥੋੜਾ ਹੀ ਨੀਵਾਂ ਰਹਿ ਗਿਆ। ਭਾਜੀ ਅੱਗੇ ਆਈਏ। ਤੁਸੀਂ ਭਾਜੀ ਇਸ ਪਿੰਡ ਦੇ ਵਸਨੀਕ ਹੋ?
ਹਾਂਜੀ ਹਾਂਜੀ, ਦਾਰੇਵਾਲ ਕਸ਼ਮੀਰ ਸਿੰਘ, ਪਿੰਡ ਦਾਰੇਵਾਲ।
ਅੱਛਾ ਅੱਛਾ ਜੀ
ਇਸ ਬੰਨ ਨੂੰ ਅਸੀਂ ਅਪੀਲ ਕਰਦੇ ਭੈਣ ਭਰਾਵਾਂ ਨੂੰ ਆ ਕੇ ਨੂੰ ਤਕੜਾ ਕੀਤਾ ਜਾਵੇ ਤੇ ਲੋਕ ਪੰਜਾਹ ਹਜ਼ਾਰ ਕਿੱਲਾ ਝੋਨੇ ਦਾ ਬਚ ਸਕਦਾ ਜੀ, ਜੇ ਬਚਾਉਣਾ ਹੋਵੇ ਤਾਂ।
ਜੀ। ਪੰਜਾਹ ਹਜ਼ਾਰ ਕਿੱਲਾ
ਹਾਂਜੀ
ਹਾਂਜੀ, ਇੱਥੋਂ ਲੈ ਕੇ ਆਲੀ ਤੱਕ ਜਾਂਦਾ ਪਾਣੀ ਇਹਦਾ।
ਇਹਦਾ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ।
ਤੇ ਇਹ ਤੁਹਾਨੂੰ ਲੱਗਦਾ ਹਜੇ ਵੀ ਕਮਜ਼ੋਰ ਆ?
ਹਾਂਜੀ, ਕਮਜ਼ੋਰ ਆ।
ਹਾਂ, ਕਮਜ਼ੋਰ ਹੈ ਜੀ, ਰੇਤੋ ਹੀ ਆ ਜੀ, ਰੇਤੋ ਦਾ ਬੰਨਿਆ ਆ ਜੀ।
ਦੇਖੋ, ਆ ਦੋ ਫੁੱਟ ਹੋਰ ਪਾਣੀ ਚੜ ਗਿਆ ਤੇ ਚੱਲ ਪੈਣਾ ਜੀ।
ਚੱਲ ਭੈਣ,
ਹਾਂ, ਆਹ ਦੇਖੋ ਜੀ, ਪਾਣੀ ਤਕਰੀਬਨ ਆ ਹੋਰ ਤਕਰੀਬਨ ਚਾਰ ਪੰਜ ਫੁੱਟ ਹੀ ਆ, ਜ਼ਿਆਦਾ ਨਹੀਂ ਮਾਰਨੀ।
ਆਹ ਦੇਖੋ, ਆਹ ਨਿਰੀ ਰੇਤੋ ਦਾ ਬੰਨ ਆ ਜੀ, ਇਹ ਰੇਤੋ ਦਾ
ਹਾਂ, ਰੇਤਾ ਦਾ ਬੰਨ।
ਦੇਖੋ, ਇਹ
ਬੰਨਿਆ ਆ ਬੰਨ ਪੂਰਾ।
ਹਾਂ
ਬੋਰੇ ਉਦਾਂ ਨੰਗੇ ਆ, ਖੁੱਡ ਵੀ ਪੈ ਗਈ ਤੇ ਖੁਰ ਜਾਣਾ।
ਬੋਰੇ ਨੰਗੇ ਆ, ਉਦਾਂ ਹੀ ਪਿਆ ਵਾ ਜਿੱਦਾਂ ਅੱਗੇ ਅਸੀਂ ਬੰਨਿਆ ਵਾ, ਬਥੇਰਿਆਂ ਨੂੰ ਕਿਹਾ ਵਾ। ਹੁਣ ਸਾਰੇ ਭੱਜ ਭੱਜ ਆਉਂਦੇ ਆ ਵੀ ਜਿੱਦਾਂ ਮਿੱਟੀ ਮਿਲਣੀ ਨਹੀਂ ਕਿਤੇ ਹੁਣ।
ਹਾਂ
ਜਦੋਂ ਖਾਲੀ ਉਦੋਂ ਕਿਹਾ ਵੀ ਇਹਨੂੰ ਮਜ਼ਬੂਤ ਕਰ ਲਈਏ, ਪਤਾ ਵੀ ਆਪਾਂ ਨੂੰ ਇਹ ਬੰਨ ਹੀ ਬਚਾਉਂਦਾ ਵਾ।
ਹੁਣ ਸੱਚੇ ਹੋਣ ਆਉਂਦੇ ਆ, ਸੱਚੇ
ਹੂੰ
ਜਦੋਂ ਇਹ ਟੁੱਟ ਜਾਂਦਾ ਵਾ ਜੀ, ਅਗਲੇ ਪਿੰਡ ਵੀ ਹੈਗੇ ਆ, ਇੰਦਰਪੁਰ ਪਿੰਡ ਹੈਗਾ ਵਾ, ਫਾਰਮ ਹੈਗਾ ਵਾ, ਗਾਂਹ ਦੀ ਗਾਂਹ ਜਿੱਦਾਂ ਡੇਰੇ ਆ,
ਹੋਣ।
ਹੂੰ।
ਪੰਜ ਛੇ ਪਿੰਡ ਆ ਇੱਧਰ ਜਿਹੜੇ ਡੁੱਬਦੇ ਆ ਇਹਦੇ, ਇਸ ਕਰ ਇਹ ਬੰਨ ਦਾ ਬਚਾਈ ਆਉਂਦਾ। ਜੇ ਇਹ ਟੁੱਟ ਗਿਆ ਉਹ ਸਾਰਾ ਪਿੰਡ ਹੀ ਡੁੱਬ ਜਾਣੇ।
ਤੇ ਇਸ ਬੰਨ ਨੂੰ ਦੋ ਸਾਲ ਪਹਿਲਾਂ ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਨੇ ਲਾਇਆ ਸੀਗਾ।
ਹਾਂਜੀ, ਉਹਨਾਂ ਸੇਵਾ ਕਰਕੇ ਬੰਨਿਆ ਜੀ, ਆਪਣੇ ਕੋਲ ਤਾਂ ਕਦੇ ਬਚ-
ਹਾਂ, ਅਸੀਂ ਉਹਦੀ ਰਿਪੋਰਟ ਬਣਾਈ ਸੀ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਇੱਥੇ।
ਅਸੀਂ ਉਦੋਂ ਵੀ ਆਏ ਸੀਗੇ ਦੋ ਵਾਰੀ ਤੁਹਾਡੇ ਬੰਨ ਤੇ ਇਸ ਤੇ ਜਦੋਂ ਸੇਵਾ ਚੱਲਦੀ ਸੀਗੀ ਇੱਥੇ ਉਦੋਂ ਬੰਨ ਲੱਗਦਾ ਸੀ।
ਹਾਂਜੀ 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 ਹਾਂਜੀ
ਤੇ ਆਹ ਦੇਖੋ ਜੀ ਕਿੰਨਾ ਟੋਆ ਡੂੰਘਾ ਆ, ਤੁਸੀਂ ਚੈੱਕ ਕਰ ਸਕਦੇ ਆ ਬਈ ਇੰਨੇ ਡੂੰਘੇ ਡੂੰਘੇ ਟੋਏ ਪਏ ਹੋਏ ਆ ਤੇ ਜਿਹੜੇ ਕਿ ਹਜੇ ਤੱਕ ਇਹ ਸਵਾਰ ਨਹੀਂ ਸਕੇ। ਭਾਜੀ ਇਹ ਤਾਂ ਬਹੁਤ ਵੱਡਾ ਟੋਆ ਆ
ਹਾਂਜੀ ਹਾਂਜੀ
ਬਹੁਤ ਜ਼ਿਆਦਾ ਜੀ,
ਹੈ,
ਹਾਂਜੀ, ਇਹਦੇ ਚ ਅੱਧਾ ਭਰ ਲਿਆ ਵਾ, ਅੱਧਾ ਰਹਿ ਗਿਆ।
ਇਹ ਚ ਅੱਧਾ ਭਰ ਲਿਆ ਵਾ।
ਤਾਂ ਮੈਨੂੰ ਲੱਗਦਾ ਵੀ ਕਾਫੀ ਹੈ।
ਇਹ ਵੀਹ ਪੱਚੀ ਫੁੱਟ ਡੂੰਘਾ ਹੀ ਹਜੇ ਵੀ ਥੱਲੇ ਆ।
ਹਾਂਜੀ ਹਾਂ,
ਹਾਂ, ਇਹ ਤਾਂ ਕਾਫੀ ਹੈ ਭਾਜੀ, ਅੱਧੇ ਕਿੱਲੇ ਦੇ ਲਾਗੇ ਛਾਗੇ ਮੇਰਾ ਖਿਆਲ ਆ
ਇਹਦਾ ਪਾਣੀ ਮੰਨੂ ਮਾਸੀ ਛਾਂਗੇ ਤੱਕ ਜਾਂਦਾ ਜੀ ਪਰੇ।
ਹਾਂ,
ਟੋਆ ਹੋਣਾ।
ਹਾਂਜੀ, ਦੇਖੋ ਮਾੜਾ ਮੋਟਾ
ਆ ਝੋਨਾ ਰੇਤੋ ਆ ਸਾਰੀ, ਇਹ ਰੇਤੋ ਆ,
ਅੱਛਾ ਜੀ,
ਰੇਤਾ ਦੇ ਵਿੱਚ ਮਾੜਾ ਮੋਟਾ ਝੋਨਾ ਹੋਇਆ।
ਝੋਨਾ ਹੋਇਆ ਜੀ।
ਅੱਛਾ,
ਹਾਂਜੀ,
ਹਾਂਜੀ, ਕਣਕ ਤਾਂ ਹੁੰਦੀ ਨਹੀਂ ਬਿਲਕੁਲ।
ਕਣਕ ਨਹੀਂ ਹੋਈ।
ਨਹੀਂ ਹੋਈ।
ਹਾਂਜੀ, ਨਹੀਂ ਹੋ
ਜੇ ਇਹ ਬੰਨ ਨੂੰ ਹੋਰ ਮਤਲਬ ਮਜ਼ਬੂਤ ਕਰ ਲਿਆ ਜਾਂਦਾ ਤਾਂ ਇੰਨਾ ਖਤਰਾ ਨਹੀਂ ਸੀ ਸ਼ਾਇਦ ਹੁੰਦਾ, ਪਰ ਇਸ ਵਕਤ ਹਾਲਤ ਇਹ ਬਣੀ ਪਈ ਆ ਕਿ ਚਾਰ ਪੰਜ ਕੁ ਫੁੱਟ ਪਾਣੀ ਵੀ ਹੋਰ ਚੜ ਗਿਆ ਤੇ ਖਤਰਾ ਜਿਹੜਾ ਆ ਉਹ ਇਹਨਾਂ ਦੇ ਬਿਲਕੁਲ ਇਸ ਵੇਲੇ ਸਿਰ ਤੇ ਮੰਡਰਾ ਰਿਹਾ। ਤੇ ਪਾਣੀ ਤੁਸੀਂ ਚੈੱਕ ਕਰ ਲਓ ਵੀ ਕਿੰਨਾ ਆ ਚੁੱਕਾ ਆ ਸਤਲੁਜ ਦੇ ਵਿੱਚ, ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦੀ ਆ, ਹਨਾ।
ਜੀ। ਜੀ
ਪਾਣੀ ਇਸ ਵੇਲੇ ਕਾਫੀ ਸਪੀਡ ਨਾਲ ਜਾ ਰਿਹਾ, ਸ਼ਾਇਦ ਉਹਨਾਂ ਕੈਮਰੇ 'ਚ ਪਤਾ ਨਾ ਲੱਗੇ ਜਿੰਨਾ ਕਿ ਅਸੀਂ ਇੱਥੇ ਦੇਖ ਰਹੇ ਹਾਂ
ਹਾਂਜੀ,
ਘੱਟੋ ਘੱਟ ਵੀ ਤੀਹ ਪੈਂਤੀ ਦੀ ਸਪੀਡ ਆਊਗੀ ਪਾਣੀ।
ਸਾਹਮਣੇ। ਉਹ ਹਾਂਜੀ ਹਾਂਜੀ ਹਾਂ, ਆਰਾਮ ਨਾਲ ਹੈਗੀ ਆ। ਜਿਹੜਾ ਪੁਲ ਆ ਜੀ ਸਤਲੁਜ ਦੇ ਉੱਤੇ, ਹਾਂਜੀ, ਇਹ ਗਿੱਦੜਪਿੰਡੀ ਵਾਲਾ ਪੁਲ ਆ ਇਹ।
ਇਹ ਗਿੱਦੜਪਿੰਡੀ ਵਾਲਾ ਪੁਲ ਵੱਜਦਾ ਜੀ, ਇਹ ਗਿੱਦੜਪਿੰਡੀ ਵਾਲਾ ਪੁਲ।
ਤੇ ਇੱਥੋਂ ਹੀ ਬੰਨ ਟੁੱਟ ਕੇ ਆਹ ਵਾਲੀ ਜਿਹੜੀ ਥਾਂ ਆ, ਜਿਹੜੀ ਆਹ ਥਾਂ ਆਪਾਂ ਦੇਖ ਰਹੇ ਆ ਜਿੱਥੇ ਆ ਵੀਰ ਖੜੇ ਨੇ, ਇੱਥੋਂ ਇਹ ਜਿਹੜਾ ਇਹ ਟੁੱਟਦਾ ਆ।
ਦੁਬਾਰਾ ਬੰਨ ਬੱਚਾ
ਤਕਰੀਬਨ ਪਿਛਲੇ ਦੋ ਸਾਲ ਪਹਿਲਾਂ ਮੈਂ ਖੁਦ ਗਵਾਹ ਆ ਇਹਦਾ ਕਿ ਜਦੋਂ ਇਹ ਬੰਨ ਟੁੱਟਿਆ ਸੀ ਤੇ ਤਬਾਹੀ ਬਹੁਤ ਮਚੀ ਸੀ। ਆ ਅਗਲਾ ਸਾਰਾ ਇਲਾਕਾ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸਮੁੰਦਰ ਦੇ ਵਿੱਚ ਹੁੰਦਾ ਆ।
ਸਾਡੇ ਇਹਨੂੰ ਪੱਕਾ ਕੀਤਾ ਜਾਵੇ ਤੇ ਪੱਥਰ ਲਾਇਆ ਜਾਵੇ ਤੇ ਪੰਜਾਹ ਹਜ਼ਾਰ ਕਿੱਲਾ ਬਚ ਸਕਦਾ ਜੀ।
ਹੂੰ
ਸਾਰੇ ਲੋਕ ਇਕੱਠੇ ਹੋ ਕੇ ਜਾਣ ਪ੍ਰਸ਼ਾਸਨ ਕੋਲ।
ਨਹੀਂ, ਇਦਾਂ ਨਹੀਂ ਹੈਗਾ ਕਿ ਜਿੱਦਾਂ ਹੁਣ ਆ ਜਿਹੜੀਆਂ ਜ਼ਮੀਨਾਂ ਆ ਇਹ ਕਬਜ਼ਾ ਨਹੀਂ ਹੈਗਾ ਦਰਿਆ ਦੇ ਅੰਦਰ,
ਨਹੀਂ ਜੀ ਨਹੀਂ, ਖੁਦ ਮਾਲਕ ਆ ਜੀ।
ਨਾ ਨਾ ਜੀ, ਇਹ ਮਾਲਕੀ ਆ, ਮਾਲਕੀ ਪੈਲੀ ਆ,
ਮਾਲਕੀ ਆ ਇਹ, ਮਾਲਕੀ ਪੈਲੀ
ਇਹ ਜੀ ਕਸ਼ਮੀਰ ਸਿੰਘ ਸਨ ਕਰਨੈਲ ਸਿੰਘ
ਮਾਲਕੀ ਪੈਲੀ।
ਜੀ।
ਸਨ ਲਾਲ ਸਿੰਘ, ਨੈਟ ਤੇ ਆਪ ਜਿਹੜਾ ਬੰਦਾ ਮਰਜ਼ੀ ਚੈੱਕ ਕਰ ਸਕਦਾ।
ਜੀ ਜੀ ਜੀ,
ਸਾਡੀ ਜ਼ਮੀਨ 'ਚ ਦਰਿਆ ਵਗ ਰਿਹਾ ਵਾ, ਆਪਦੀ ਜ਼ਮੀਨ 'ਚ ਮਾਲਕ ਬੈਠੇ ਆ।
ਠੀਕ ਹੈ ਜੀ।
ਹਾਂਜੀ, ਪੰਜਾਹ ਸੱਠ ਸਾਲ ਤੋਂ ਸਾਡੀ ਮਾਲਕੀ, ਜੱਦੀ ਪੁਸ਼ਤੀ ਮਾਲਕੀ ਆ ਜੀ।
ਤੁਸੀਂ ਮਲਕੀਅਤ 'ਚ ਬੈਠੇ ਆ।
ਹਾਂ, ਮਲਕੀਅਤ 'ਚ ਬੈਠੇ ਜੀ।
ਹਾਂਜੀ, ਇਹ ਆਪਣੀ ਪੈਲੀ 'ਚ ਬੰਨ ਬੰਨਿਆ ਹੋਇਆ ਵਾ।
ਹਾਂਜੀ, ਕੋਈ ਕਬਜ਼ਾ ਨਹੀਂਗਾ। ਇਹ ਦਰਿਆ ਸਾਡੀ ਪੈਲੀ 'ਚ ਆਇਆ ਜੀ।
ਹਾਂਜੀ,
ਅੱਛਾ, ਦਰਿਆ ਤੁਹਾਡੀਆਂ ਪੈਲੀਆਂ 'ਚ ਆ ਗਿਆ
ਹਾਂਜੀ, ਦਰਿਆ ਦੀ ਲਿਖਿਆ ਹੋਇਆ ਉਹ ਅਗਲੇ ਬੰਨ ਦੇ ਨਾਲ ਦਰਿਆ ਦੀ ਜ਼ਮੀਨ ਆ ਜੀ।
ਜੀ।
ਇਹ ਢਹਿ ਢਹਿ ਕੇ ਸਾਡੀਆਂ ਪੈਲੀਆਂ ਦਾ ਆਇਆ ਪਿਆ।
ਓਏ ਹੋਏ, ਅੱਛਾ ਜੀ,
ਆਹ ਪੈਲੀਆਂ ਵਾ ਸਾਡੀਆਂ ਜੀ ਜਿੱਥੇ ਵਗਦਾ ਵਾ।
ਹਾਂਜੀ, ਇਹ ਸਾਡੀਆਂ ਮਲਕੀ ਜ਼ਮੀਨਾਂ ਵਾ, ਚੈੱਕ ਕਰ ਸਕਦੇ ਹੋ।
ਆ ਪੈਲੀਆਂ ਸੀ ਤੁਹਾਡੀਆਂ।
ਹਾਂਜੀ, ਪੈਲੀਆਂ ਖੁਦ ਮਾਲਕ ਆ ਜੀ, ਚੈੱਕ ਕਰ ਸਕਦੇ ਆ।
ਹਾਂਜੀ ਹਾਂਜੀ, ਪੈਲੀਆਂ ਵਾ ਆਪਣੀਆਂ, ਇੱਧਰ ਵੀ ਪੈਲੀ ਆ।
ਹੂੰ
ਅਠੱਤੀ ਉਨਤਾਲੀ ਮਰਬੇ 'ਚ ਕਰਨੈਲ ਸਿੰਘ ਦੇ ਨਾਲ ਚੈੱਕ ਕਰ ਸਕਦੇ ਤੁਸੀਂ, ਜ਼ਮੀਨ ਬੋਲਦੀ ਆ।
ਤੇ ਬਾਈ ਜੀ ਇਹ ਆ ਜਿੱਦਾਂ ਹੁਣ ਬੰਨ ਆ, ਜਦੋਂ ਤੁਸੀਂ ਆਮ ਦਿਨ ਹੁੰਦੇ ਆ ਤਾਂ ਉਦੋਂ ਇਹਨੂੰ ਮਜ਼ਬੂਤ ਕਰਨ ਦੀ ਸੋਚਦੇ ਨਹੀਂ?
ਹਾਂਜੀ, ਸੋਚਿਆ, ਲੋਕਾਂ ਨੂੰ ਬਹੁਤ ਅਪੀਲ ਕਰੀਦੀ ਆ, ਨਹੀਂ ਕੋਈ ਤੁਰਦਾ।
ਹਾਂ,
ਜਦੋਂ ਹੁਣ ਪਾਣੀ ਆ ਸਿਰ ਤੇ ਆ ਗਿਆ, ਹੁਣ ਭੱਜਦੇ ਆ। ਹੁਣ ਮਿੱਟੀ ਨਹੀਂ ਮਿਲਣੀ ਜੀ, ਹੁਣ ਤਾਂ ਬਸ ਟੁੱਟਾ ਪਿਆ ਜੀ।
ਪਿੰਡ 'ਚ, ਪਿੰਡਾਂ 'ਚ ਅੱਗੇ ਪਿੰਡਾਂ 'ਚ ਹੁਣ ਇਸ ਵੇਲੇ ਦਹਿਸ਼ਤ ਹੈ ਥੋੜੀ ਜਿਹੀ, ਡਰ ਹੈਗਾ ਮਾਹੌਲ।
ਬਹੁਤ ਜ਼ਿਆਦਾ ਜੀ, ਲੋਕ ਦੇਖਣ ਆਉਂਦੇ ਲੋਕ, ਹੁਣ ਕਹਿੰਦੇ ਬੰਨੀ, ਹੁਣ ਮਿੱਟੀ ਨਹੀਂ ਕਿਤੇ ਮਿਲ ਮਿਲ ਰਹੀ ਜੀ।
ਬਹੁਤ ਆ ਜੀ, ਬਹੁਤ ਆ। ਬਸ ਆ ਸਰ, ਜਦੋਂ ਨਾ
ਹਾਂਜੀ
ਹੂੰ
ਬਿਲਕੁਲ ਖਾਲੀ ਸੀ ਦਰਿਆ,
ਹਾਂਜੀ
ਹੂੰ
ਅਸੀਂ ਕਹਿੰਦੇ ਸੀ ਵੀ ਇਹਨੂੰ ਉੱਤੇ ਮਿੱਟੀ ਲਾ ਲਈਏ ਪੱਕਾ ਕਰ ਲਈਏ, ਪੱਕੀ ਮਿੱਟੀ ਪਾ ਲਈਏ।
ਹੂੰ ਹੂੰ
ਕੋਈ ਨਹੀਂ ਆਉਂਦਾ, ਇੰਨਾ ਖਰਚਾ ਆਜੂ, ਫਲਾਨਾ ਆਜੂ।
ਦਰਿਆ 'ਚ ਜੇਸੀਬੀ ਮਸ਼ੀਨ ਫੋਕਲੈਂਡ ਲਾ ਕੇ, ਮੈਂ ਕਿਹਾ ਨਾਲ ਨਾਲ ਲਾ ਕੇ ਇਹਨੂੰ ਬੰਨ ਤਕੜਾ ਕਰ ਲਈ, ਉੱਚਾ ਕਰ ਲਈ, ਕੋਈ ਨਹੀਂ ਤੁਰਿਆ।
ਕੋਈ ਨਹੀਂ ਤੁਰਿਆ
ਆ ਸਾਰਾ ਧੋੜਾ ਮਿੱਟੀ ਦਾ ਖਾਲੀ ਸੀ ਉਦੋਂ।
ਹਾਂਜੀ, ਹੁਣ ਜਦੋਂ ਪਾਣੀ ਆ ਗਿਆ, ਖਤਰਾ ਲਾਗੇ ਆ ਗਿਆ, ਹੁਣ ਭੱਜਦੇ ਆ।
ਲੱਗਦਾ ਆ।
ਹਾਂਜੀ, ਹੁਣ ਮਿੱਟੀ ਨਹੀਂ ਆ ਰਹੀ, ਮਿਲ ਨਹੀਂ ਰਹੀ।
ਲੋਕ ਸਮਾਨ ਸਮੂਨ ਵੀ ਹਟਾ ਰਹੇ ਪਿੰਡੋਂ,
ਮਿਲਣੀ ਨਹੀਂ।
ਹਾਂਜੀ, ਇਹ ਡਰ ਪੈ ਗਿਆ ਜੀ, ਇੱਥੇ ਹੁਣ ਕੋਈ ਆਉਂਦਾ ਨਹੀਂ, ਆਪਦੇ ਘਰਾਂ ਨੂੰ ਪੈ ਗਿਆ ਬਸ ਘਰਾਂ।
ਹਾਂਜੀ, ਇਦਾਂ
ਘਰਾਂ ਨੂੰ ਸਾਂਭ ਰਿਹਾ, ਤੇ ਇੱਧਰ ਕੋਈ ਨਹੀਂ ਆ ਰਿਹਾ।
ਹਾਂਜੀ, ਘਰਾਂ ਸਮਾਨ ਸਭ। ਹਾਂਜੀ, ਇੱਧਰ ਨਹੀਂ ਕੋਈ ਆ ਰਿਹਾ ਜੀ।
ਨਾ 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 ਨਾ, ਆ ਦੇਖ ਹੀ ਲਓ ਤੁਹਾਡੇ ਸਾਹਮਣੇ ਕੋਈ ਆਇਆ?
ਤੇ ਹੁਣ ਹਾਲਾਤ ਇਹ ਆ ਵੀ ਜੇ ਹੁਣ ਮੰਨ ਲਓ ਇੱਥੋਂ ਸਮੱਸਿਆ ਹੁਣ ਆ ਜਾਏ, ਕਿਉਂਕਿ ਪਾਣੀ ਕੋ ਖਾਸ ਆ, ਤੁਸੀਂ ਦੇਖ ਲਓ ਕਿੰਨਾ ਕੁ ਨੀਵਾਂ ਆ ਇੱਥੋਂ, ਹੱਦ ਚਾਰ ਨਾ ਪੰਜ ਫੁੱਟ ਹੋਏਗਾ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ। ਆਹ ਬਹੁਤ ਕਮਜ਼ੋਰ ਆ, ਕੋਈ ਬਹੁਤ ਬਹੁਤ ਮਜ਼ਬੂਤ ਬੰਨ ਨਹੀਂ ਤੁਸੀਂ ਇਹਨੂੰ ਕਹਿ ਸਕਦੇ। ਤੇ ਰੇਤਾ ਦਾ ਬੰਨ ਆ, ਦੇਖ ਲਓ ਜੀ, ਰੇਤਾ ਦਾ ਬੰਨ ਆ, ਕੋਈ ਪੱਕਾ ਬੰਨ ਨਹੀਂ ਹੈਗਾ। ਤੇ ਹਾਲਤ ਇਹ ਆ ਵੀ ਇਹਨਾਂ ਦੀਆਂ ਆ ਸਾਰੀਆਂ ਫਸਲਾਂ ਬੀਜੀਆਂ ਤੇ ਅਗਲੇ ਪਿੰਡਾਂ ਦੀਆਂ, ਈਵਨ sultanpur lodhi ਦੇ ਨਾਲ ਨਾਲ ਜਿਹੜੀ ਆ ਉਹ ਸਾਰੇ ਪਿੰਡ, ਤੇ ਇੱਧਰ ਨੂੰ sultanpur lodhi ਪੈ ਜਾਂਦਾ ਆ। ਮੈਂ ਤੁਹਾਨੂੰ ਦੱਸ ਦਵਾਂ, ਜਿੱਧਰ ਮੇਰਾ ਹੁਣ ਇਸ ਵਕਤ ਕੈਮਰਾ ਆ, ਤੇ sultanpur lodhi ਦੇ ਇੱਧਰਲੇ ਨਾਲ ਨਾਲ ਦੇ ਪਿੰਡ ਜਿਹੜੇ ਆ, ਆਲਰੇਡੀ beas ਦਰਿਆ ਨਾਲ ਲੱਗਦਾ ਇਲਾਕਾ ਸੁਲਤਾਨਪੁਰ ਦਾ ਡੁੱਬ ਚੁੱਕਾ ਆ, ਤੇ ਇੱਧਰੋਂ ਵੀ ਜੇ ਮਾਰ ਪੈ ਗਈ ਤੇ ਮੈਨੂੰ ਲੱਗਦਾ ਵੀ ਹਾਲਤ ਵੱਧ ਤੋਂ ਬੱਤਰ ਹੋ ਜਾਊਗੀ,
ਨਹੀਂ ਜੀ, ਕੋਈ ਨਹੀਂ ਬਚੂਗਾ, ਇਹ ਸਾਰੇ ਪੰਜਾਬ 'ਚ ਸਾਰਾ ਡੁੱਬ ਜਾਣਾ ਜੀ ਪੰਜਾਬ ਜੀ, ਇਹ ਟੁੱਟ ਗਿਆ ਬੰਨ ਜੀ।
ਹਨਾ।
ਹਾਂਜੀ, ਬਹੁਤ ਮਾੜਾ ਹਾਲ ਹੋ ਗਿਆ।
ਤੋ ਇਹ ਦਾਰੇਵਾਲ ਬੰਨ੍ਹ ਆ, ਤੇ ਪਿੰਡਾਂ 'ਚ ਮਾਹੌਲ ਜਿਹੜਾ ਉਹ ਡਰਦਾ ਆ, ਲੋਕ ਆਪੋ ਆਪਣਾ ਪ੍ਰਬੰਧ ਕਰ ਰਹੇ ਨੇ, ਪਰ ਇਹਨਾਂ ਚੀਜ਼ਾਂ ਨੂੰ ਜਿਨ੍ਹਾਂ ਤੋਂ ਕਰਕੇ ਹੜ੍ਹ ਆਉਂਦੇ ਨੇ। ਤੇ ਦੂਜੀ ਗੱਲ ਆਹ ਜਿਹੜਾ ਦਰਿਆ ਆ, ਇਹਦੀ ਰੈਗੂਲਰ ਸਫਾਈ ਨਾ ਹੋਣਾ ਇੱਕ ਬਹੁਤ ਵੱਡਾ ਮੈਂ ਕਾਰਨ ਮੰਨਦਾ ਆ ਵੀ ਸਾਨੂੰ ਉਹਦੀ ਸਫਾਈ ਤੇ ਧਿਆਨ ਦੇਣਾ ਚਾਹੀਦਾ।
ਹਾਂਜੀ,
ਹੁਣ ਇਹਦੀ ਆਵਾਜ਼ ਜਾਂ ਤਾਂ ਲੋਕ ਚੱਕਣ ਜਾਂ ਸਾਡਾ ਪ੍ਰਸ਼ਾਸਨ ਦੇਖੇ ਵੀ ਇਹ ਲਗਾਤਾਰ ਇਹਨਾਂ ਦਰਿਆਵਾਂ ਦੀ ਸਫਾਈ ਹੋਣੀ ਚਾਹੀਦੀ ਆ, ਜਦੋਂ ਗਰਮੀਆਂ ਦੇ ਦਿਨ ਹੁੰਦੇ ਆ ਜਾਂ ਜਦੋਂ ਆਮ ਦਿਨ ਆ ਬਰਸਾਤਾਂ ਤੋਂ ਪਹਿਲਾਂ ਪਹਿਲਾਂ, ਤਾਂ ਕਿ ਦਰਿਆ ਜਿਹੜਾ ਹੈਗਾ ਉਹ ਸਾਫ਼ ਰਵੇ। ਅੱਗੇ ਜਾ ਕੇ ਬੂਟੀ ਜਿਹੜੀ ਆ ਜਾਈ ਜਾ ਰਹੀ ਆ, ਇਹ ਅੱਗੇ ਜਾ ਕੇ ਇਹ ਫਸ ਜਾਂਦੀ ਆ, ਇਹ ਜਿੱਥੇ ਜਾ ਕੇ ਰੁਕਣੀ ਇਹਨੇ ਪਾਣੀ ਮੈਨੂੰ ਵੀ ਰੋਕਣਾ ਹੈ, ਅੰਤ ਨੂੰ ਇਹ ਇਹ ਸਮੱਸਿਆ ਕ੍ਰੀਏਟ ਕਰਦੀ ਆ।
ਸਰ, ਗੱਲ ਇਦਾਂ ਕਿ ਉਹ ਸਾਡੀਆਂ ਮਾਲਕੀ ਜ਼ਮੀਨਾਂ ਜਿੱਥੇ
ਇਹ ਦਰਾਂ 'ਚ ਲੱਗਦੀ ਆ।
ਜੀ ਜੀ ਇੱਧਰੋਂ ਆਇਓ ਭਾਜੀ।
ਘਾਹ ਉੱਗਾ ਪਿਆ ਦਰਿਆ ਦੇ ਵਿੱਚ, ਅਸੀਂ ਸ਼ਾਹਕੋਟ ਐਸਡੀਐਮ ਸਾਹਿਬ ਨੂੰ ਲਿਖ ਕੇ ਵੀ ਦੇ ਰਹੇ ਹਾਂ ਵੀ ਇਹ ਮਿੱਟੀ ਸਾਡੀ ਚੱਕੀ ਜਾਵੇ, ਦਰਿਆ ਖਾਲੀ ਹੋਣਾ ਚਾਹੀਦਾ।
ਹਾਂ ਹਾਂ
ਇਸ ਟਾਈਮ ਜਾ ਕੇ ਪੁੱਛ ਸਕਦੇ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਹੋਇਆ ਅਦਾਰੇ ਵਾਲੀਆਂ ਨੇ ਦਰਿਆ ਖਾਲੀ ਕੀਤਾ ਜਾਵੇ।
ਜੀ ਹਾਂ, ਅੱਛਾ ਜੀ,
ਆ ਕੋਈ ਇੱਥੇ ਪ੍ਰਸ਼ਾਸਨ ਨਹੀਂ ਮੁੜ ਕੇ ਬਾਅਦ ਚ ਆਇਆ ਜੀ, ਨਹੀਂ ਸੁਣੀ ਜੀ।
ਗੱਲ ਨਹੀਂ ਸੁਣੀ ਜਾ
ਬਾਬਾ ਸੁੱਖਾ ਸਿੰਘ ਨੇ ਇਹ ਮਹਾਰਾਜ ਆਖਿਆ ਸੀਗਾ ਜੇ ਅਸੀਂ ਬੰਨ ਚੱਲੇ ਆ ਬੰਨ ਤੇ ਸਾਧ ਸੰਗਤ ਤੇ ਇੱਕ ਤਾਂ ਮਿੱਟੀ ਤੁਸੀਂ ਪਾਉਣੀ ਆ, ਮਿੱਟੀ ਤੁਸੀਂ ਪਾਉਣੀ ਆ, ਸਾਧ ਸੰਗਤ ਨਹੀਂ ਮਿੱਟੀ ਆ ਅਜੇ ਤੱਕ ਪਾਈ। ਇਹ ਬਾਬਾ ਜੀ ਦਾ ਬੰਨ ਬੱਧਾ ਵਾ।
ਜੀ।
ਹਾਂ,
ਤੇ ਦੁਨੀਆ ਨੇ ਉਦੋਂ ਫਿਰ ਬਾਅਦ ਚ ਮਿੱਟੀ ਨਹੀਂ ਪਾਈ, ਬਾਅਦ ਚ ਉਹਨਾਂ ਨੇ ਪੱਕਾ ਕਰਨ ਦਾ ਨਹੀਂ ਸੋਚਿਆ।
ਇਹਨੇ ਬਾਅਦ ਚ ਨਹੀਂ ਪਾਈ। ਪਾ ਕੇ ਪੱਕਾ ਉਹਨਾਂ ਨੇ ਇੰਨਾ ਕਰ ਦਿੱਤਾ, ਮਿੱਟੀ ਪਾਤੀ ਆ ਜਿਹੜੀ ਰੇਤ ਦੀ ਜਿਹੜੀ ਕੱਢ ਕੇ ਸਾਧ ਸੰਗਤ ਦੇ ਵਿੱਚ, ਇਹ ਵੀ ਵਿੱਚ ਸਾਧ ਸੰਗਤ ਸੀ,
ਜੀ ਜੀ ਜੀ। ਪਰ ਲੋਕਾਂ ਨੇ ਫਿਰ ਵੀ ਸਾਥ ਜਾਣੀ ਉਹ ਜੋ ਉਹਨਾਂ ਦੀ ਡਿਊਟੀ ਬਣਦੀ ਫਿਰ ਕੀਤੀ ਨਹੀਂ।
ਉਹਨਾਂ ਦੀ ਗੱਲ ਤੇ ਸਾਥ ਨਹੀਂ, ਉਹਨੇ ਗੱਲ ਤੇ ਸਾਥ ਨਹੀਂ ਦਿੱਤਾ।
ਇੱਥੇ ਗਲਤੀ ਆ, ਇੱਥੇ ਗਲਤ ਆ ਆਪਾਂ। ਅਗਲਾ ਪਿੰਡ ਜਿਹੜਾ ਆ, ਇਹ ਇਹਦਾ ਨਾਂ ਸਾਰੇ ਜਾਣਦੇ ਆ, ਇਹ ਪਿੰਡ ਗੱਟਾ ਮੁੰਡੀ ਕਾਸੂ ਆ। ਤੇ ਗੱਟਾ ਮੁੰਡੀ ਕਾਸੂ ਬਿਲਕੁਲ ਦਰਿਆ ਦੇ ਨਾਲ ਦਾ ਪਿੰਡ ਆ।
ਤੇ ਆਹ ਜਿਹੜੀ ਇੱਧਰ ਤੁਸੀਂ ਬਸਤੀ ਦੇਖ ਰਹੇ ਆ, ਇਹ ਗੱਟਾ ਮੁੰਡੀ ਕਾਸੂ ਦੀ ਉਹੀ ਮਸ਼ਹੂਰ ਜਿਹੜੀ ਬਸਤੀ ਆ, ਇਹ ਹੈਗੀ ਆ ਧੱਕਾ ਬਸਤੀ। ਉਹ ਸਾਰੀ ਜ਼ਮੀਨ 'ਚ ਪਾਣੀ ਆ ਚੁੱਕਾ ਆ। ਦਰਿਆ ਇੱਥੇ ਵੀ ਬਹੁਤ ਤੇਜ਼ ਚੱਲ ਰਿਹਾ ਆ। ਜੇ ਤੁਸੀਂ ਵਹਾਅ ਦੇਖ ਸਕਦੇ ਹੋ, ਚੈੱਕ ਕਰੋ ਇਹਦਾ, ਇਹ ਬਿਲਕੁਲ ਦਰਿਆ ਦੇ ਤਕਰੀਬਨ ਤਕਰੀਬਨ ਨਾਲ ਨਾਲ ਲੱਗਦੇ ਇਹ ਇਲਾਕੇ ਆ। ਤੇ ਆ ਇਹਨਾਂ ਦੇ ਝੋਨੇ ਵਗੈਰਾ ਬੀਜੇ, ਇਹ ਸਭ ਮੈਨੂੰ ਲੱਗਦਾ ਵੀ ਜੇਕਰ ਦਰਿਆ 'ਚ ਪਾਣੀ ਵੱਧ ਗਿਆ ਤੇ ਖਰਾਬ ਹੋ ਸਕਦੀਆਂ ਫਸਲਾਂ। ਕਾਫੀ ਅੱਗੇ ਵੀ ਪਾਣੀ ਆਇਆ ਹੋਇਆ ਆ। ਭਾਜੀ, ਇਹ ਕਦੋਂ ਆਇਆ ਪਾਣੀ ਜ਼ਿਆਦਾ?
ਇਹ ਪਾਣੀ ਕੱਲ੍ਹ ਸਵੇਰ ਤੋਂ ਆਇਆ ਹੋਇਆ ਜੀ।
ਕੱਲ੍ਹ ਸਵੇਰੇ?
ਹਾਂਜੀ।
ਕੱਲ੍ਹ ਸਵੇਰੇ ਜ਼ਿਆਦਾ ਵਧਿਆ ਹੈ?
ਹਾਂਜੀ, ਇੱਕੀ ਤਰੀਕ ਨੂੰ।
ਇੱਕੀ ਨੂੰ?
ਹਾਂਜੀ।
ਅੱਜ ਬਾਈ ਹੈ ਨਾ?
ਹਾਂਜੀ ਬਾਈ।
ਤਕਰੀਬਨ ਝੋਨੇ ਵਗੈਰਾ ਡੁੱਬ ਗਏ ਕਾਫੀ ਸਾਰੇ।
ਹਾਂਜੀ, ਡੁੱਬ ਗਿਆ। ਘਰਾਂ ਚੋਂ ਹੀ ਸਮਾਨ ਅਸੀਂ ਕੱਲ੍ਹ ਕੱਢ ਲਿਆ, ਕੁਛ ਵਿੱਚ ਲੋਹੀਆਂ ਨੂੰ ਸਾਈਡ ਨੂੰ ਕੱਢਿਆ ਵਾ ਤੇ ਘਰਾਂ ਚੋਂ ਸਮਾਨ ਲੈ ਗਿਆ ਥੋੜ੍ਹਾ ਬਹੁਤਾ ਕੱਢ ਕੇ ਜੋ ਮੇਨ ਸੀਗਾ।
ਜੀ। ਹਾਂ। ਹੂੰ।
ਅਤੇ ਜੀ ਤਾਂ ਪਾਣੀ ਦੀ ਚੜਾਈ ਹੋ ਰਹੀ ਹੈ ਜੀ ਵੀ।
ਹੁਣ ਕਿੱਦਾਂ ਕੀ ਲੱਗਦਾ ਆ ਵੀ ਕੱਲ੍ਹ ਦਾ ਜਿੱਦਾਂ ਵਧਿਆ ਆ ਪਾਣੀ ਇਹ ਜਾਂ ਘਟਿਆ ਆ?
ਪਾਣੀ ਵਧਿਆ ਹੋਇਆ ਜੀ ਕੱਲ੍ਹ ਨਾਲੋਂ ਤਾਂ ਜੀ।
ਅੱਛਾ, ਰਫਤਾਰ ਵੀ ਵਧੀਆ?
ਹਾਂਜੀ, ਰਫਤਾਰ ਹੀ ਵਧੀ ਹੋਈ।
ਠੀਕ ਆ। ਤੇ ਆਲੇ ਦੁਆਲੇ ਮੈਂ ਪਿੱਛੇ ਵੀ ਪਿੰਡ ਵੇਖ ਕੇ ਆਇਆ, ਨੇੜੇ ਨੇੜੇ ਮੁੰਡੀ ਚੋਲੀਆਂ ਵਗੈਰਾ ਹੋਰ ਇੱਦਾਂ ਪਿੰਡਾਂ ਦੇ ਨਾਲ ਨਾਲ ਜਿਹੜਾ ਆਹ ਆਹ ਵਾਲਾ ਪਾਸਾ ਲੱਗਦਾ ਆ, ਇਧਰ ਪਾਣੀ ਕਾਫੀ ਸੀ।
ਹਾਂਜੀ। ਹਾਂਜੀ, ਕਾਫੀ ਪਾਣੀ ਕੱਲ੍ਹ ਦਾ ਇੱਧਰ ਇੱਧਰ ਤਾਂ ਕੱਲ੍ਹ ਦਾ ਹੀ ਪੈ ਗਿਆ ਜੀ, ਇੱਕੀ ਤਰੀਕ ਨੂੰ ਕੱਲ੍ਹ, ਅਤੇ ਅੱਜ ਵੀ ਵਧਿਆ ਇੱਧਰ ਪਾਣੀ ਜੀ।
ਅੱਛਾ,
ਹਾਂਜੀ।
ਓਹੋ, ਠੀਕ ਆ। ਦੋ ਸਾਲ ਪਹਿਲਾਂ ਬਹੁਤ ਮਾੜੇ ਹਾਲਾਤ ਹੋਏ ਸੀ।
ਹਾਂਜੀ।
ਤਕਰੀਬਨ ਮੇਰਾ ਖਿਆਲ ਆ ਵੀ ਇੱਕੀ ਬਾਈ ਘਰ ਇੱਥੇ ਢਹਿ ਗਏ ਸੀ, ਹਨਾ, ਰੁੜ ਗਏ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕਦੇ ਫੇਰ ਸਾਰ ਲਈ ਕਿਸੇ ਨੇ ਇੱਕੀ ਬਾਈ ਘਰ ਬਣਾਉਣ ਲਈ?
ਨਹੀਂ ਸਰ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਨਹੀਂ ਆਇਆ?
ਕੋਈ ਨਹੀਂ।
ਬੜੀ ਯਾਰ। ਹਾਂ, ਤੇ ਤੁਹਾਨੂੰ ਉੱਥੇ ਜਮਸ਼ੇਰ ਬਹਿਣਾ ਪਿਆ ਸੀ ਨਾਲਾਂ ਮੰਡੀ ਦੇ ਵਿੱਚ, ਮੈਨੂੰ ਯਾਦ ਆ ਤੰਬੂ ਲਾ ਕੇ ਬੈਠੇ ਰਹੇ ਇਦਾਂ ਦੀ ਗਰਮੀ 'ਚ, ਹਨਾ?
ਹਾਂਜੀ। ਮੰਡੀ 'ਚ। ਹਾਂਜੀ, ਮੰਡੀ 'ਚ ਰਹੇ ਸੀਗੇ। ਹਾਂਜੀ।
ਤੇ ਬਹੁਤ ਹਾਲਾਤ ਮਾੜੇ ਸੀਗੇ। ਤਾਂ ਹੁਣ ਕੀ ਲੱਗਦਾ ਆ, ਕੀ ਲੱਗਦਾ ਦੇਖ
ਹੁਣ ਵੀ ਹਾਲਾਤ ਮਾੜੇ ਹੀ ਲੱਗ ਰਹੇ ਆ ਜੀ ਤਾਂ, ਜਿੱਦਾਂ ਪਾਣੀ ਵੱਧਦਾ ਪਿਆ, ਸਾਨੂੰ ਤਾਂ ਘਟਣ ਦੇ ਕੋਈ ਚਾਂਸ ਨਹੀਂ ਲੱਗਦੇ ਜੀ।
ਜੀ?
ਹਾਂਜੀ।
ਠੀਕ ਆ। ਤੇ ਤੁਸੀਂ ਪ੍ਰਬੰਧ ਕਰ ਰਹੇ ਹੋ ਫਿਰ, ਸਮਾਨ ਵਗੈਰਾ ਲਿਜਾ ਰਹੇ ਹੋ?
ਹਾਂਜੀ। ਹਾਂ, ਸਮਾਨ ਘਰਾਂ ਤੋਂ ਬਾਹਰ ਜਿੱਦਾਂ ਕੱਢਿਆ ਵਾ, ਕੋਈ ਕੋਈ ਕਈ ਘਰ ਕੱਲ੍ਹ ਕੱਢ ਕੇ ਲੈ ਗਏ, ਕੋਈ ਅੱਜ ਲੱਗੇ ਹੋਏ ਕੱਢਣ। ਜਿੱਦਾਂ ਪਸ਼ੂ ਪਸ਼ੂ ਅਜੇ ਇੱਥੇ ਹੀ ਆ।
ਅੱਛਾ, ਪਸ਼ੂ ਇੱਥੇ ਹੀ ਨੇ?
ਹਾਂ, ਪਸ਼ੂ ਇੱਥੇ ਹੀ ਆ।
ਠੀਕ ਆ।
ਹਾਂਜੀ।
ਉਹ ਜਿਹੜੇ ਲੋਕਾਂ ਦਾ ਨੁਕਸਾਨ ਪਿਛਲੀ ਵਾਰ ਹੋਇਆ ਸੀ, ਉਹ ਕਿੱਦਾਂ ਫਿਰ ਉਹਨਾਂ ਨੇ ਕੀਤਾ ਐਡਜਸਟ, ਕੀ ਕੀਤਾ ਫਿਰ ਉਹਨਾਂ ਨੇ?
ਹਾਂਜੀ। ਉਹਨਾਂ ਨੇ ਇਹ ਸਰ ਕੁਛ ਨਹੀਂ, ਇੱਦਾਂ ਹੀ ਮਾੜਾ ਮੋਟਾ ਆਪਦਾ ਕੋਈ ਇੱਕ ਅੱਧਾ ਕਮਰਾ ਬਣਾ ਕੇ ਇੱਦਾਂ ਹੀ ਗੁਜ਼ਾਰਾ ਕਰ ਰਹੇ ਜੀ।
ਅੱਛਾ ਜੀ।
ਹਾਂਜੀ।
ਹੁਣ ਫਿਰ ਦੋ ਸਾਲ ਬਾਅਦ ਖਤਰਾ ਵੱਧ ਗਿਆ।
ਹਾਂਜੀ ਹਾਂਜੀ।
ਇਹ ਜ਼ਮੀਨਾਂ ਜਿਹੜੀਆਂ ਆ, ਇਹ ਦਰਿਆ ਦੇ ਵਿੱਚ ਨਹੀਂ ਹੈਗੀ ਆਹ ਸਾਰੀ ਜ਼ਮੀਨ, ਇਹ ਵਿਚਲੀ ਆ?
ਨਹੀਂ ਸਰ, ਇਹ ਦਰਿਆ ਦੇ ਕੁਛ ਬਾਹਰ ਵੀ ਜਿੱਦਾਂ ਕੰਢਿਆਂ ਦੇ ਦਰਿਆ ਦੇ ਕੁਛ ਜਿਹੜੇ ਵਿੱਚ ਅੱਗੇ ਵੀ ਮਾਰ ਪੈਂਦੀ ਆ ਜਦੋਂ ਬੰਨ ਟੁੱਟਦੇ ਆ ਵੱਡੇ, ਅਤੇ ਉਦੋਂ ਹੋਰ ਇਲਾਕੇ ਪ੍ਰਭਾਵਿਤ ਹੁੰਦੇ।
ਹੂੰ ਜੀ ਹਾਂ, ਵੈਸੇ ਆਹ ਜਿਹੜੀ ਜ਼ਮੀਨ ਆ, ਚਲੋ ਆਪਾਂ ਆਪਸ 'ਚ ਹੀ ਆ ਵੀ ਇਹ ਜਿਹੜੀ ਜ਼ਮੀਨ ਆ ਇਹ ਮਾਲਕੀ ਆ?
ਮਾਲਕੀ ਹੈ ਜੀ।
ਅੱਛਾ, ਮਾਲਕੀ ਆ, ਠੀਕ ਹੈ, ਰਜਿਸਟਰਡ ਆ।
ਹਾਂਜੀ, ਮਾਲਕੀ ਹੈ। ਹਾਂਜੀ ਜੀ।
ਇਦਾਂ ਨਹੀਂਗਾ ਵੀ ਤੁਸੀਂ ਜਿਹੜੇ ਆ ਉਹ ਇਸ ਜ਼ਮੀਨ ਦੇ ਮਤਲਬ ਦਰਿਆ ਦੇ ਵਿੱਚ ਨਹੀਂ ਬੈਠੇ, ਇਦਾਂ ਤਾਂ ਨਹੀਂਗਾ?
ਹਾਂਜੀ। ਨਹੀਂ, ਆਪਾਂ ਹੁਣ ਜ਼ਮੀਨਾਂ 'ਚ ਬੈਠੇ ਹਾਂ ਜੀ।
ਅੱਛਾ, ਮਤਲਬ ਜੇ ਆਪਾਂ ਕਹੀਏ ਪ੍ਰਬੰਧ ਵੀ ਆ ਕੋਈ ਕੋਈ ਕਿਸ਼ਤੀਆਂ ਜਾਂ ਕੁਛ ਇਦਾਂ?
ਹਾਂਜੀ। ਨਹੀਂ ਸਰ, ਪ੍ਰਬੰ ਨਹੀਂ, ਪ੍ਰਬੰਧ ਤਾਂ ਸਰ ਕੋਈ ਨਹੀਂ ਹੈ ਜੀ।
ਹਾਂਜੀ।
ਹਾਂਜੀ।
ਜੇ ਮੰਨ ਲਓ ਵੀ ਮੰਨ ਲਓ ਪਾਣੀ ਵੱਧ ਜਾਂਦਾ, ਜੋ ਹਾਲਤ ਆਪਾਂ ਦੋ ਸਾਲ ਪਹਿਲਾਂ, ਰੱਬ ਨਾ ਕਰੇ ਵੀ ਇਦਾਂ ਹੋਵੇ, ਪਰ ਫੇਰ ਵੀ ਜੇ ਦੋ ਸਾਲ ਪਹਿਲਾਂ ਵਾਲੇ ਹਾਲਤ ਆਉਂਦੀ ਆ ਤਾਂ ਫੇਰ ਕੀ ਕੀ
ਹਾਂਜੀ, ਫਿਰ ਤਾਂ ਸਰ ਬਹੁਤ ਮੁਸ਼ਕਲ ਹੋ ਜਾਣਾ ਵਾ, ਕੋਈ ਪ੍ਰਬੰਧ ਨਹੀਂ ਹੈ ਜੀ।
ਆ ਝੋਨਾ ਵੀ ਭਰ ਗਿਆ ਹੈ।
ਦੋ ਦੋ ਫੁੱਟ ਪਾਣੀ ਖੜਾ ਝੋਨੇ।
ਓਏ ਹੋਏ ਹੋਏ, ਓ ਹੋ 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 ਹੋ।
ਇੱਧਰ ਸਾਰਾ ਇਲਾਕੇ 'ਚ ਪਾਣੀ ਆਇਆ ਇਹਨੂੰ ਜਿੰਨਾ ਵੀ ਹੈਗਾ ਵਾ।
ਅੱਛਾ, ਤੇ ਜ਼ਮੀਨਾਂ ਮਾਲਕੀ ਨੇ?
ਹਾਂਜੀ। ਇਹ ਮਾਲਕੀ ਹੈ ਸਰ।
ਠੀਕ ਆ। ਦਰਿਆ 'ਚ ਕਬਜ਼ਾ ਨਹੀਂ?
ਨਹੀਂ, ਦਰਿਆ 'ਚ ਨਹੀਂ, ਦਰਿਆ ਉਹ ਸਾਹਮਣੇ ਚੱਲਦਾ ਵਾ ਜੀ।
ਦਰਿਆ ਉਹ ਚੱਲ ਰਿਹਾ।
ਹਾਂਜੀ।
ਕਿੰਨੇ ਕੁ ਫੁੱਟ ਪਾਣੀ ਹੋਊਗਾ ਉਸ ਫਾਇਦਿਆਂ ਕੋਲ?
ਇੱਥੇ ਹੋਣਾ ਜੀ ਪੰਜ ਤੋਂ ਸੱਤ ਫੁੱਟ, ਦਸ ਫੁੱਟ ਦੇ ਵਿੱਚ ਵਿੱਚ ਹੈਗਾ ਜੀ।
ਹੈਗਾ ਜੀ ਇੰਨਾ ਹੈ, ਇੰਨਾ ਡੂੰਘਾ ਆ?
ਹਾਂਜੀ ਹਾਂਜੀ ਹਾਂਜੀ, ਦਰਿਆ 'ਚ ਤਾਂ ਕਾਫੀ ਹੋਣਾ ਨਾ ਉੱਪਰ ਹੀ ਵੇਖਿਆ।
ਹਾਂਜੀ ਹਾਂਜੀ, ਉਹ ਤਾਂ ਫਿਰ ਕਾਫੀ ਹੋਊਗਾ।
ਹਾਂਜੀ।
ਸੋ ਇਹ ਧੱਕਾ ਬਸਤੀ ਦੇ ਹਾਲਤ ਆ, ਬੱਚੇ ਮਾਯੂਸ ਚਿਹਰੇ ਲੈ ਕੇ ਇੱਥੇ ਘੁੰਮ ਰਹੇ ਯਾਰ। ਹੈਂ, ਦੋ ਸਾਲ ਪਹਿਲਾਂ ਇੱਥੇ ਹੜ੍ਹ ਆਇਆ ਸੀ, ਦੋ ਸਾਲ ਪਹਿਲਾਂ। ਮੈਨੂੰ ਉਹ ਦਿਨ ਨਹੀਂ ਭੁੱਲਦੇ ਕਦੇ ਵੀ, ਜਦੋਂ ਚੇਤਾ ਆਉਂਦਾ ਆ ਤੇ ਬੜਾ ਮੁਸ਼ਕਲ ਹੁੰਦਾ। ਸੋ ਇਹ ਧੱਕਾ ਬਸਤੀ ਦੇ ਹਾਲਤ ਆ। ਅੱਗੇ ਜਿਹੜੀ ਹਾਲਤ ਆ ਤੁਹਾਨੂੰ ਮੈਂ ਥੋੜੀ ਜਿਹੀ ਹੋਰ ਦਿਖਾ ਦਿੰਦਾ ਅੱਗੇ ਪਿੰਡਾਂ ਦੀ। ਆਹ ਮੇਰੇ ਪਿੱਛੇ ਜਿਹੜਾ ਪਿੰਡ ਵੇਖ ਰਹੇ ਹੋ, ਇਹ ਮੰਡਾਲਾ ਛੰਨਾ ਪਿੰਡ ਹੈ। ਆ ਪਿੰਡ ਵਸਦਾ ਇੱਧਰ ਨੂੰ ਸਾਰਾ ਦੇਖ ਲਓ। ਤੇ ਬਾਈ ਮੇਜਰ ਸਿੰਘ ਆ ਇਹ ਵੀਰ। ਆ ਜਿਹੜੀ ਜਿਹੜੀ ਪੈਲੀ ਆ ਇੱਧਰ, ਕਿੰਨੀ ਪੈਲੀ ਆ ਇਹ ਤੁਹਾਡੀ?
ਹਾਂਜੀ, ਇਹ ਇੱਥੇ ਤਕਰੀਬਨ ਸੱਤ ਸੌ ਕਿੱਲਾ ਜ਼ਮੀਨ ਆ ਜਿਹੜੀ ਅੱਜ ਹੁਣ ਪਾਣੀ ਦੀ ਲਪੇਟ ਵਿੱਚ ਜੀ।
ਨਹੀਂ ਯਾਰ, ਹਜ਼ਾਰ ਕਿੱਲਾ ਆ, ਹਜ਼ਾਰ ਕਿੱਲੇ ਦੇ ਲਾਗੇ ਬਣੇਗਾ ਆ।
ਹਜ਼ਾਰ ਕਿੱਲਾ ਇਸ ਪਿੰਡ ਦੀ ਆ ਸਾਰੀ?
ਹਾਂਜੀ ਹਾਂਜੀ, ਇਸ ਪਿੰਡ ਦੀ ਹੈ ਜੀ।
ਸਾਰੀ ਪਿੰਡ ਦੀ ਜੀ।
ਠੀਕ ਹੈ ਜੀ।
ਹਾਂਜੀ
ਤੇ ਤਕਰੀਬਨ ਜਾਣੀ ਇਹ ਸਾਰੀ ਉੱਥੋਂ ਪਾਣੀ ਟੁੱਟ ਕੇ ਤਾਂ ਇੱਧਰ ਨੂੰ ਆ ਗਿਆ।
ਹਾਂਜੀ, ਇੱਧਰ ਆ ਗਿਆ,
ਸਤਲੁਜ ਸਤਲੁਜ ਦਰਿਆ ਦਾ ਮੂੰਹ ਹੋ ਗਿਆ ਇੱਥੋਂ ਸਿੱਧਾ ਜੀ।
ਇਹ ਸਿੱਧਾ ਹੀ ਹੋ ਗਿਆ।
ਹਾਂ,
ਹਾਂਜੀ
ਤਕਰੀਬਨ ਪੰਜ ਫੁੱਟ ਪਾਣੀ ਆਇਆ ਲਗਾਤਾਰ ਜੀ।
ਹਾਂਜੀ ਹਾਂਜੀ,
ਇੱਥੇ
ਪੰਜ ਫੁੱਟ ਸਿੱਧਾ ਡਾਇਰੈਕਟ ਪਾਣੀ ਪੰਜ ਫੁੱਟ ਦੀ ਲਪੇਟ 'ਚੋਂ ਆਇਆ ਪਾਣੀ ਜੀ।
ਡਾਇਰੈਕਟ ਪਾਣੀ ਆਇਆ ਪੰਜ ਫੁੱਟ।
ਇੱਥੇ ਫਸਲਾਂ ਬੀਜੀਆਂ ਸੀ।
ਹਾਂਜੀ, ਝੋਨਾ ਆ ਜੀ, ਆ ਝੋਨਾ ਥੱਲੇ।
ਸਾਰੀਆਂ ਝੋਨਾ ਹੀ, ਸਾਰੇ ਝੋਨੇ ਆ ਜੀ।
ਆ ਜਾਓ ਅੱਗੇ, ਅੱਗੇ ਆ ਜਾਓ ਮਾੜਾ ਜਿਹਾ।
ਆਹ ਤੁਸੀਂ ਦੇਖ ਸਕਦੇ ਹੋ ਲੁੜ ਕੇ ਜਾਣ ਡਿਆ, ਆਹ ਝੋਨਾ ਲੁੜ ਕੇ ਜਾਣ ਡਿਆ।
ਹਾਂਜੀ, ਆ ਝੋਨਾ ਆ। ਹਾਂਜੀ,
ਆ ਹਾਂ, ਓਏ ਹੋਏ ਹੋਏ,
ਹਾਂ ਹਾਂ, ਆ ਝੋਨਾ ਲੁੜਿਆ ਜਾਂਦਾ।
ਆਹ ਦੇਖ ਲਓ ਜੀ, ਤੁਹਾਨੂੰ ਦਿਖਦਾ ਵਿੱਚ ਲੁੜ ਕੇ ਜਾਣ।
ਆ ਜਾ ਰਿਹਾ ਜੀ ਝੋਨਾ ਰੁੜਿਆ ਜਿਹੜਾ ਇਹਨਾਂ ਦਾ ਲੱਗਾ ਹੋਇਆ ਸੀ। ਆਪਾਂ ਹਾਲਤ ਇਹ ਆ ਬਣੀ ਹੋਈ ਕਿ ਇਧਰੋਂ ਤੁਹਾਨੂੰ ਕੀ ਦਿਖਾ ਲਈਏ। ਆ ਕਿਸ਼ਤੀ ਦੇਖ ਲਓ ਜੀ, ਇਹਨਾਂ ਨੂੰ ਇਹਨਾਂ ਹਾਲਾਤਾਂ ਚੋਂ ਲੰਘਣਾ ਪੈਂਦਾ ਆ। ਆ ਅੱਗੇ ਜਾਣੀ ਲੋਕਾਂ ਨੇ ਪਾਪੂਲਰ ਲਾਏ ਹੋਏ ਆ, ਹੈ।
ਹਾਂਜੀ,
ਠੀਕ ਆ, ਇਹ ਪਾਣੀ ਇੱਧਰ ਨੂੰ ਆਇਆ ਆ ਆ ਜੀ, ਆ ਪਾਪੂਲਰ ਲੱਗੇ ਹੋਏ ਤੁਸੀਂ ਦੇਖ ਲਓ।
ਹਾਂਜੀ,
ਪਾਣੀ ਕਿੰਨਾ ਕਿੰਨਾ ਫੁੱਟ ਹੋਊਗਾ ਭਾਜੀ?
ਇੱਥੇ ਦਸ ਫੁੱਟ ਪਾਣੀ ਆ ਜੀ।
ਦਸ ਫੁੱਟ ਹੈਗਾ ਆ।
ਦਸ ਫੁੱਟ। ਹਾਂਜੀ,
ਤੇ ਉਹ ਵਾਲੇ ਪਾਪੂਲਰਾਂ 'ਚ ਉਹਨਾਂ 'ਚ ਵੀ ਹੋਣਾ ਇੰਨਾ ਤਾਂ
ਉੱਥੇ ਦਸ ਫੁੱਟ।
ਉਹਨਾਂ 'ਚ ਹੈਗਾ ਜੀ ਦਸ ਫੁੱਟ ਜੀ।
ਦਸ ਫੁੱਟ ਉਹਨਾਂ 'ਚ ਵੀ ਆ।
ਹਾਂਜੀ,
ਓਏ ਹੋਏ ਹੋਏ ਹੋਏ। ਪਾਣੀ ਕੱਲ ਕਦੋਂ ਆਇਆ ਇਹ?
ਇਹ ਕੱਲ੍ਹ ਦੋ ਵਜੇ ਦੋ ਵਜੇ ਪਾਣੀ ਇਹ ਪੰਜ ਸਿੱਧਾ ਡਾਇਰੈਕਟ ਹੀ ਪੰਜ ਫੁੱਟ ਪਾਣੀ ਆਇਆ।
ਕੱਲ੍ਹ ਦੋ ਵਜੇ ਆਇਆ।
ਇਹ ਇੱਦਾਂ ਮਤਲਬ ਹੌਲੀ ਨਹੀਂ ਨਿਕਲਿਆ, ਯਕਦਮ ਡਾਇਰੈਕਟ ਪੰਜ ਫੁੱਟ ਉੱਚਾ ਪਾਣੀ ਆਇਆ ਜੀ।
ਹੂੰ
ਡਾਇਰੈਕਟ ਪੰਜ ਫੁੱਟ ਪਾਣੀ ਉੱਚਾ ਆਣ ਕੇ ਲੋਕਾਂ ਨੂੰ ਭੱਜਣ ਦਾ ਮੌਕਾ ਹੀ ਨਹੀਂ ਮਿਲਿਆ।
ਮੌਕਾ ਹੀ ਮਿਲਿਆ, ਮੋਟਰਾਂ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ।
ਵਿੱਚ ਇਹ ਮੋਟਰਾਂ ਸਭ ਕੁਝ ਜੋ ਵੀ ਸਾਡੇ ਸੰਦ ਭਾਂਡੇ ਆ ਵਿੱਚ ਸਾਰਾ ਕੁਝ ਵਿੱਚ ਹੀ ਰਹਿ ਗਿਆ ਜੀ।
ਸਭ ਕੁਝ ਵਿੱਚ
ਹਾਂਜੀ, ਵਿੱਚ ਹੀ, ਹਾਂਜੀ।
ਆ ਵਿੱਚ ਹੈ ਜੀ ਸਭ ਕੁਝ ਜੀ।
ਹਾਲਾਤ ਇਹ ਆ ਵੀ ਜਦੋਂ ਇੰਨਾ ਜ਼ਿਆਦਾ ਪਾਣੀ ਇੱਕਦਮ ਆ ਗਿਆ ਆ, ਡੁੱਬ ਗਿਆ ਆ।
ਸਾਡੀਆਂ ਮੋਟਰਾਂ ਵਿੱਚ ਡੁੱਬ ਗਈਆਂ। ਹਾਂਜੀ।
ਹੁਣ ਪਾਣੀ ਕੱਲ੍ਹ ਨਾਲੋਂ ਵਧਿਆ ਜਾਂ ਕੀ ਹਾਲਤ ਹੈ, ਕੀ ਲੱਗਦਾ?
ਹੁਣ ਤਾਂ ਪਾਣੀ ਅਜੇ ਤਾਂ ਵਧਣ ਡਿਆ ਜੀ, ਅਜੇ ਪਾਣੀ ਵਧਣ ਡਿਆ ਆ, ਇੱਥੋਂ ਪਤਾ ਹੀ ਲੱਗਣ ਡਿਆ ਵੀ ਵਧਣ ਡਿਆ ਜੀ।
ਹਾਂਜੀ, ਵਧਿਆ ਪਿਆ ਜੀ, ਵੱਧਦਾ ਪਾਣੀ। ਹਾਂਜੀ ਹਾਂਜੀ
ਅੱਛਾ ਜੀ। ਇਹ ਬਹੁਤ ਵੱਡੇ ਪੱਧਰ ਤੇ ਅਣਗਿਣਤ ਪਿੰਡ ਡੁੱਬੇ ਸੀ
ਹਾਂਜੀ ਹਾਂਜੀ।
ਤੀਸਰੀ ਵਾਰ ਇਹ ਤੀਸਰੀ ਵਾਰ ਡੁੱਬ ਚੁੱਕਾ ਜੀ ਲਗਾਤਾਰ ਹੀ,
ਤੀਸਰੀ ਵਾਰ ਜੀ।
ਲਗਾਤਾਰ ਹੀ।
ਲਗਾਤਾਰ ਤੀਸਰੀ ਵਾਰ ਡੁੱਬ ਚੁੱਕਾ ਜੀ।
ਆ ਇੱਧਰ ਸਾਰੇ ਝੋਨੇ ਸੀਗੇ ਜਿਹੜੇ ਸਾਰੇ ਤਬਾਹ ਹੋ ਚੁੱਕੇ ਆ।
ਆ ਝੋਨੇ ਆ ਜੀ। ਹਾਂ
ਇੱਥੇ ਵੀ ਝੋਨਾ ਸੀਗਾ ਲੱਖ
ਆ ਤਬਾਹ।
ਹਾਂਜੀ, ਤੋ ਹੋ ਗਿਆ।
ਲੱਖ ਜਿੱਡਾ, ਉਹ ਵੀ ਸਾਰਾ ਤਬਾਹ ਹੋ ਗਿਆ ਜੀ ਲਗਭਗ ਪਹਿਲਾਂ ਵੀ।
ਓਏ ਹੋਏ, ਨਸਾਰੇ ਆਏ ਹੋਏ ਸੀ ਹੁਣ ਤਾਂ।
ਨਾ ਸਾਰੇ ਬਿਲਕੁਲ ਸਾਰੇ ਹੋਏ
ਹਾਂਜੀ ਹਾਂਜੀ ਸਰ, ਬਿਲਕੁਲ।
ਹੈਂ, ਨਿਸਰਿਆ ਪਿਆ ਸੀ ਹੁਣ ਤਾਂ।
ਬਸ ਲੱਗੇ ਹੀ ਸੀਗਾ ਕੰਮ ਜੀ, ਤੇ ਬਸ ਮੁੰਜਰਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀਗੀਆਂ।
ਓਹੋ, ਪਰ ਫਿਰ ਕੰਮ ਕੰਮ
ਬਾਕੀ ਜਿਹੜਾ ਉਹ ਵੀ ਤੁਸੀਂ ਤੁਹਾਨੂੰ ਦਿਖਾ ਸਕਦੇ ਪਿੱਛੇ ਜੀ, ਉਹ ਵੀ ਡੁੱਬਾ ਝੋਨਾ ਖੜਿਆ ਦੇ, ਇਥੋਂ ਸਬੂਤ ਦਿਖਾ ਸਕਦੇ ਤੁਹਾਨੂੰ ਜੀ।
ਹਾਂ, ਉਹ ਝੋਨੇ ਆ ਜੀ ਸਾਹਮਣੇ। ਹੁਣ ਕੈਮਰੇ ਦੇ ਨਾਲ ਤਾਂ
ਉਹ ਜੀ ਸਾਰੇ ਝੋਨੇ ਆ ਜੀ।
ਇੱਥੋਂ ਦੀਆਂ ਪਹਿਲੀਆਂ ਵੀਡੀਓ
ਤੇ ਤੁਸੀਂ ਇੱਧਰ ਵੀ ਦਿਖਾ ਸਕਦੇ
ਥੋੜਾ ਜਿਹਾ
ਵੀ ਹੈਗੀਆਂ ਨੇ ਆਪਣੇ ਕੋਲ,
ਆ, ਇੱਧਰ ਵੀ ਦਿਖਾ ਸਕਦੇ ਆ
ਔਖਾ ਹੋ ਜਾਂਦਾ ਆ
ਹਾਂਜੀ ਹਾਂਜੀ
ਤੁਹਾਨੂੰ, ਅਸੀਂ ਪਹਿਲੀਆਂ ਵੀਡੀਓ ਦੇ ਸਕਦੇ ਆ ਜੀ।
ਦਿਖਾਉਣਾ, ਪਰ ਫਿਰ ਵੀ।
ਹਾਂਜੀ।
ਜੀ ਜੀ
ਤੇ ਆਪਾਂ ਇੱਧਰ ਵੀ ਦਿਖਾ ਸਕਦੇ ਆ, ਉਹ ਸਾਹਮਣੇ ਵੀ
ਜਿੱਥੇ ਸਰ ਆਪਾਂ ਹੁਣ
ਹਾਂਜੀ ਹਾਂ, ਉਧਰ ਵੀ ਝੋਨਾ ਖੜਾ ਆ, ਉਹ ਪਾਪੂਲਰਾਂ ਦੇ ਕੋਲ ਹੈ, ਉਹ ਵਾਲਾ ਝੋਨਾ ਖੜਾ ਆ ਜੀ, ਤੁਸੀਂ ਦੇਖ ਸਕਦੇ ਆ।
ਝੋਨਾ ਖੜਾ ਹੈ ਜੀ, ਉੱਥੇ ਦਰਿਆ ਨੇ ਢਾਹ ਲਾਈ ਆ ਜੀ,
ਹੁਣ ਕਹਾਣੀ ਇਹ ਆ ਵੀ ਹੁਣ ਮੰਨ ਲਓ ਪਾਣੀ ਵੱਧਦਾ ਆ ਤਾਂ ਤੁਹਾਡੀ ਕੀ ਤਿਆਰੀ ਆ?
ਵੱਧਦਾ ਆ ਜੀ।
ਤੁਹਾਡੇ ਕੋਲ ਕੁਝ ਹੈਗਾ ਆ?
ਸਾਨੂੰ ਇਹੀ ਉਹੀ ਗੱਲ ਕਰਦੇ, ਸਾਨੂੰ ਅਪਡੇਟ ਦਿੱਤੀ ਜਾਵੇ ਕਿ ਅਸੀਂ ਉੱਚੀਆਂ ਜਗ੍ਹਾ 'ਤੇ ਹੋ ਜਾਈਏ।
ਹੂੰ
ਹੋ ਜਾਈਏ।
ਅੱਛਾ ਜੀ,
ਸਾਨੂੰ ਕੋਈ ਅਪਡੇਟ ਨਹੀਂ, ਅਸੀਂ ਸਮਾਨ
ਸਮਾਨ ਅਜੇ ਕਮਰਿਆਂ ਦੇ ਵਿੱਚ ਹੀ
ਵਿੱਚ ਹੀ
ਸਾਡਾ
ਪਿਆ ਵਾ,
ਪਿਆ
ਤੁਸੀਂ
ਥੱਲੇ
ਇੱਦਾਂ ਹੀ ਪਿਆ ਆ ਜੀ।
ਸਮਾਨ
ਪਿਆ ਵਾ
ਤੁਸੀਂ ਦੇਖ ਸਕਦੇ ਹੋ,
ਵਗੈਰਾ ਹਿਲਾਉਣਾ ਸ਼ੁਰੂ ਕੀਤਾ?
ਜੋ ਵੀ।
ਤੁਸੀਂ ਦੇਖ ਸਕਦੇ ਹੋ ਜਿੱਦਾਂ ਹੁਣ ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਦੇ ਵਿੱਚ ਹੀ ਘਰ ਬੈਠਾ ਜੀ,
ਉਹ ਵੇਲਾ ਪਰ। ਹਾਂਜੀ,
ਹਾਂ, ਉਹ ਘਰ ਆ, ਆ ਗਿਆ ਪਾਣੀ ਉਹਨਾਂ ਦਾ।
ਉਹ ਘਰ ਵਿੱਚ ਹੀ ਬੈਠਾ ਜੀ, ਉਹਨਾਂ ਦੇ ਘਰ ਗਿਆ ਕਿਉਂਕਿ ਪਤਾ ਹੀ ਨਹੀਂ ਲੱਗਿਆ ਕਿਹੜੇ
ਹਾਂ,
ਪਤਾ ਹੀ ਨਹੀਂ ਲੱਗਿਆ।
ਯਕਦਮ ਪਾਣੀ ਆਇਆ ਜੀ, ਯਕਦਮ ਆਇਆ।
ਯਕਦਮ ਪਾਣੀ ਆ ਗਿਆ
ਤੁਹਾਨੂੰ ਵੀਡੀਓ ਦਿਖਾ ਸਕਦੇ ਹਾਂ ਅਸੀਂ।
ਜੀ। ਤੇ ਬਾਈ ਇਹ ਹੁਣ ਮੰਨ ਲਓ ਵੀ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਹੋਰ ਮਦਦ ਜਾਂ ਸਹਾਇਤਾ ਹਜੇ ਤੱਕ ਕੁਝ ਨਹੀਂ?
ਮਦਦ ਕੁਛ ਨਹੀਂ
ਕੁਛ
ਕੁਛ ਨਹੀਂ ਮਿਲਾ
ਜੀ,
ਨਹੀਂ, ਕੁਛ
ਨਾ, ਨਾ ਡਾਕਟਰੀ
ਕੁਛ ਨਹੀਂ ਜੀ।
ਤੁਹਾਡੇ ਨਾਲ ਕੋਈ
ਸੇਵਾ ਕੋਈ
ਕਿਸੇ ਵੀ ਕਿਸੇ ਵੀ
ਕੋਈ ਰਾਬਤਾ?
ਨਾ।
ਨਹੀਂ।
ਸਰਕਾਰੀ ਅਜੇ ਮੁਲਾਜ਼ਮ ਨੇ ਕੋਈ ਨਹੀਂ ਸਾਨੂੰ ਕੋਈ ਅਪਡੇਟ ਨਹੀਂ ਦਿੱਤੀ ਅਜੇ।
ਹਾਂ।
ਇਹੀ ਬਸ ਪਾਣੀ ਹੁਣ ਵੇਖ ਵੇਖ ਕੇ ਹੀ ਅਸੀਂ ਆਪ ਹੀ ਅੰਦਾਜ਼ਾ ਲਾਈ ਜਾਂਦੇ ਆ ਵੀ ਪਾਣੀ ਕਿੰਨਾ ਆ, ਕਿੱਦਾਂ ਆ। ਜਿੱਦਾਂ ਮਤਲਬ ਆਪ ਫੋਨ ਲਾ ਕੇ ਪੁੱਛੀਦਾ ਰਿਸ਼ਤੇਦਾਰਾਂ ਨੂੰ ਪਿੱਛੇ ਭਲਾ ਪਾਣੀ ਕਿੰਨਾ ਆ ਜੀ।
ਹੂੰ ਹੂੰ
ਸਾਨੂੰ ਸਰਕਾਰ ਵੱਲੋਂ ਕੋਈ ਨਹੀਂ ਅਜੇ ਅਪਡੇਟ।
ਉਹ ਮੋਟਰ ਖੜੀ, ਉਹ ਸਾਹਮਣੇ ਵਾਲੀ ਖਾਡਾ ਐਡਾ ਐਡਾ ਉੱਚਾ ਹੈ, ਦੇਖ ਸਕਦੇ ਹੋ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਖਾਡਾ ਸਾਹਮਣੇ ਦਿਖਦਾ, ਮੈਂ ਇੰਨਾ ਕੁ ਨੰਗਾ ਰਹਿ ਗਿਆ ਵਾ, ਇੰਨਾ ਉੱਚਾ ਖਾਡਾ ਬਣਾਇਆ
ਹਾਂ
ਦਰਿਆ ਤੋਂ ਅੱਠ ਫੁੱਟ ਉੱਚਾ ਆ ਜੀ,
ਮੋਟਰ ਦਾ। ਹਾਂਜੀ,
ਹਾਂ।
ਦਰਿਆ ਤੋਂ ਅੱਠ ਫੁੱਟ ਉੱਚਾ ਜੀ,
ਹਾਂ,
ਅੱਛਾ ਜੀ, ਤੇ ਉਹ
ਤੇ ਉਹ ਇਸ
ਦਰਿਆ ਤੋਂ ਉੱਪਰ
ਡੁੱਬਿਆ ਪਿਆ।
ਟਾਈਮ ਡੁੱਬਿਆ ਜੀ।
ਖਾਡਾ ਡੁੱਬਿਆ ਪਿਆ, ਉਹ ਟਰਾਂਸਫਾਰਮਰ ਦਿਖਦਾ ਮੇਰਾ।
ਹਾਂਜੀ ਹਾਂਜੀ ਹਾਂਜੀ।
ਬਾਜਰਾ ਇੱਥੇ ਹੈਗਾ, ਬਾਜਰਾ, ਪ- ਪੱਠੇ ਉਹ ਸਾਰੇ ਤਬਾਹ ਹੋ ਗਏ, ਡੰਗਰ ਵਿੱਚ ਭੁੱਖੇ ਬੈਠੇ ਆ।
ਹਾਂ, ਸਾਰੇ ਤਬਾਹ ਹੋ ਗਿਆ।
ਆ ਕਿਸ਼ਤੀ ਅਸੀਂ ਆਪਦੀ ਮੁੱਲ ਲਈ ਆ।
ਕਿਸ਼ਤੀ ਮੁੱਲ ਆ ਤੁਹਾਡੀ?
ਆ ਕਿਸ਼ਤੀ ਆਦੀ ਲਿਆਂਦੀ ਏ, ਇੱਕ ਮਾੜਾ ਮੋਟਾ ਵੇਖਦੇ ਇ- ਇੱਧਰ ਸਾਨੂੰ ਡਰ ਪੈ ਜਾਵੇ ਪਾਣੀ ਦਾ ਤੇ ਅਸੀਂ ਬਾਹਰ ਬਾਹਰ ਨਿਕਲ ਸਕੀਏ
ਹਾਂਜੀ ਹਾਂ ਹਾਂ
ਬਾਕੀ ਝੋਨਿਆਂ
ਉੱਚੀ ਜਗ੍ਹਾ ਤੇ।
ਦੋ ਤਿੰਨ ਕਿਸ਼ਤੀਆਂ ਵੀ ਅਵੇਲੇਬਲ ਹੋਣੀਆਂ ਚਾਹੀਦੀਆਂ ਇੱਥੇ।
ਤੋਂ ਝੋਨਿਆਂ ਤੋਂ ਜ਼ਿਆਦਾ ਸਾਡੇ ਪਸ਼ੂਆਂ ਦਾ ਨੁਕਸਾਨ ਹੋਇਆ, ਕਿਉਂਕਿ ਸਾਡੇ ਸਾਰੇ ਪੱਠੇ ਸਾਰੇ ਲੋਕਾਂ ਦੇ ਇੱਧਰ ਸੀ, ਉਹ ਪੱਠੇ ਤਬਾਹ ਹੋ ਗਏ ਆ।
ਸਾਨੂੰ ਨੁਕਸਾਨ।
ਕਿਉਂ ਹੁਣ ਮੱਝਾਂ ਤੁਹਾਨੂੰ ਪਤਾ ਹੀ ਆ, ਹੁਣ ਤੂੜੀਆਂ ਪਾ ਪਾ ਕੇ।
ਇਹ ਸਾਰੀ ਸਾਰੀ ਜ਼ਮੀਨ, ਮੈਂ ਫਿਰ ਪੁੱਛ ਲੈਣਾ ਇੱਕ ਸਵਾਲ ਵੀ ਸਾਰੀ ਜ਼ਮੀਨ ਤੁਹਾਡੀ ਮਾਲਕੀ ਹੈ?
ਮਾਲਕੀ ਆ ਜੀ, ਸਾਰਿਆਂ ਦੀ ਮਾਲਕੀ ਆ ਜੀ।
ਹਾਂਜੀ, ਮਾਲਕੀ ਸਾਡੀ ਮਾਲਕੀ
ਰਜਿਸਟਰੀਆਂ ਤੁਹਾਡੇ ਨਾਲ?
ਹਾਂਜੀ, ਰਜਿਸਟਰੀਆਂ ਜੀ ਸਾਡੇ।
ਬਿਲਕੁਲ ਇੱਥੇ ਸਾਡੀ। ਹਾਂਜੀ ਹਾਂਜੀ।
ਅੱਛਾ ਜੀ, ਪੱਕੀਆਂ ਪੈਲੀਆਂ ਤੁਹਾਡੀਆਂ, ਠੀਕ ਹੈ।
ਆ ਲਓ ਯਾਰ, ਇਹ ਹਾਲਤ ਆ ਆ। ਤੇ ਸਿਆਣੇ ਕਹਿੰਦੇ ਆ ਜਦੋਂ ਵੀ ਹੜ੍ਹ ਆਉਂਦਾ ਨਾ, ਉਹ ਭਾਦੋਂ ਚ ਆਉਂਦਾ।
ਹਾਂਜੀ
ਹੜ੍ਹ ਕਦੇ ਸਾਉਣ ਚ ਨਹੀਂ ਆਉਂਦੇ ਹੁੰਦੇ, ਹਾੜ ਚ ਨਹੀਂ ਆਉਂਦੇ। ਹੜ੍ਹ ਜਦੋਂ ਆਉਣਾ ਆ ਉਹ ਭਾਦੋਂ ਚ ਆਉਣਾ, ਤੇ ਭਾਦੋਂ ਦੇ ਨਾਲ ਹੀ ਪੰਜਾਬ ਦੇ ਵਿੱਚ ਹੜ੍ਹ ਜਿਹੜਾ ਆ ਉਹ ਤੁਹਾਡੇ ਸਾਹਮਣੇ ਆ ਆ ਗਿਆ ਆ। beas ਦਰਿਆ ਦੇ ਨਾਲ ਲੱਗਦਾ ਜਿਹੜਾ sultanpur lodhi ਦਾ ਹਲਕਾ ਆ, ਉੱਥੇ ਤਾਂ ਹੜ੍ਹ ਪਹਿਲਾਂ ਹੀ ਆ ਗਿਆ ਸੀਗਾ, ਸਾਉਣ ਦੇ ਅਖੀਰ 'ਚ ਆ ਗਿਆ ਸੀ। ਪਰ ਇਹ ਜਿਹੜੇ ਪਿੰਡ ਆ ਹੁਣ ਇਹਨਾਂ ਦਾ ਕੀ ਬਣੇਗਾ? ਲੋਹੀਆਂ ਦੇ ਪਿੰਡ ਜਿਹੜੇ ਆ ਇਹ ਜਲੰਧਰ ਜ਼ਿਲ੍ਹੇ ਦੇ ਪੈਂਦੇ ਆ, ਬਈ ਇਹਨਾਂ ਦਾ ਬਣੇਗਾ ਕੀ, ਕੁਛ ਨਹੀਂ ਕਹਿ ਸਕਦੇ, ਪ੍ਰਮਾਤਮਾ ਸੁੱਖ ਰੱਖੇ। ਦੋ ਸਾਲ ਪਹਿਲਾਂ ਜਿੱਥੇ ਸਭ ਤੋਂ ਜ਼ਿਆਦਾ ਮਾਰ ਪਈ ਸੀ, ਦਾਰੇਵਾਲ ਬੰਨ੍ਹ ਟੁੱਟਦਾ ਆ, ਧੱਕਾ ਬਸਤੀ ਦੇ ਲਾਗੇ ਬੰਨ੍ਹ ਟੁੱਟਦਾ ਆ, ਬਹੁਤ ਜ਼ਿਆਦਾ ਜਿਹੜਾ ਇਹ ਨੁਕਸਾਨ ਪਹੁੰਚਾਉਂਦਾ। ਤੇ ਇਹਦੇ ਨਾਲ ਜਿੰਨੇ ਪਿੰਡ ਲੱਗਦੇ ਸੀਗੇ ਉਹ ਨੇੜੇ ਨੇੜੇ ਦੇ ਸਾਰੇ, ਉਹ ਨਾਲਾਂ ਤੱਕ ਤੇ ਅੱਗੋਂ ਵੀ ਉਹ ਸਾਰੇ ਨੁਕਸਾਨੇ ਜਾਂਦੇ ਆ। ਇੱਕ ਨਹੀਂ, ਦੋ ਨਹੀਂ, ਕੋ ਸੈਂਕੜੇ ਏਕੜਾਂ ਦੇ ਹਿਸਾਬ ਨਾਲ ਜਾਂ ਹਜ਼ਾਰਾਂ ਏਕੜਾਂ ਦੇ ਹਿਸਾਬ ਨਾਲ ਜ਼ਮੀਨ ਨੁਕਸਾਨੀ ਜਾਂਦੀ ਆ, ਘਰ ਨੁਕਸਾਨੇ ਜਾਂਦੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਇਹਨਾਂ ਦਾ ਹੱਲ ਜਿਹੜਾ ਆ ਉਹ ਬਾਅਦ ਵਿੱਚ ਕੋਈ ਖਾਸ ਹਜੇ ਤੱਕ ਨਿਕਲਦਾ ਨਹੀਂ ਦਿਸਦਾ। ਪਰ ਫਿਰ ਵੀ ਇਹ ਜਿਹੜੀਆਂ ਸਥਿਤੀਆਂ ਆ ਕਿਉਂ ਪੈਦਾ ਹੁੰਦੀਆਂ, ਕੀ ਇਹਦੇ ਕਾਰਨ ਆ? ਜਦੋਂ ਹੜ੍ਹ ਆਉਂਦਾ ਉਦੋਂ ਅਸੀਂ ਸਾਰੇ ਚਰਚਾ ਕਰਨ ਲੱਗ ਜਾਂਦੇ ਆ, ਪਰ ਜਦੋਂ ਹਾਲਤ ਆਮ ਨੇ ਉਦੋਂ ਸ਼ਾਇਦ ਆਪਾਂ ਸਾਰੇ ਜਣੇ ਸੌਂ ਜਾਂਦੇ ਆ ਤੇ ਇਹਨਾਂ ਲੋਕਾਂ ਨੂੰ ਵੀ ਭੁੱਲ ਜਾਂਦੇ, ਤੇ ਖੁਦ ਇਹ ਲੋਕ ਵੀ ਕਿਤੇ ਨਾ ਕਿਤੇ ਭੁੱਲ ਜਾਂਦੇ ਆ ਕਿ ਆਹ ਹੋਇਆ ਸੀ। ਫਿਰ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ, ਪਰ ਨੁਕਸਾਨ ਜਿਹੜੇ ਆ ਉਹ ਐਸੇ ਹੁੰਦੇ ਆ, ਲੱਕ ਤੇ ਵੱਜੀ ਸੱਟ ਆ, ਦੁਬਾਰਾ ਉੱਠ ਨਹੀਂ ਸਕਦੇ। ਇਹਨਾਂ ਲੋਕਾਂ ਦੇ ਹਾਲਤ ਇਹੀ ਰਹਿ ਜਾਂਦੇ ਆ। ਸੋ ਯਾਰ ਇਹਦਾ ਕੋਈ ਜ਼ਰੂਰ ਹੱਲ ਹੋਣਾ ਚਾਹੀਦਾ ਤੇ ਤੁਸੀਂ ਦੇਖ ਸਕਦੇ ਆ। ਬਾਕੀ ਇੱਕ ਚੀਜ਼ ਮੈਂ ਕਹਿਣੀ ਆ, ਜਦੋਂ ਵੀ ਤੁਸੀਂ ਹੜ੍ਹ ਪ੍ਰਭਾਵਿਤ ਇਲਾਕੇ 'ਚ ਆਉਣੇ ਆ, ਤੁਸੀਂ ਇਹਨਾਂ ਲੋਕਾਂ ਦੀ ਹੈਲਪ ਲਈ ਜਦੋਂ ਆਉਣਾ ਆ ਤੇ ਪਹਿਲਾਂ ਇਹਨਾਂ ਦੇ ਇਲਾਕੇ 'ਚ ਤੁਹਾਨੂੰ ਆ ਕੇ ਇੱਕ ਸਰਵੇ ਕਰਨਾ ਚਾਹੀਦਾ। ਬਿਨਾਂ ਸਰਵੇ ਕੀਤੇ ਇਹਨਾਂ ਲੋਕਾਂ ਲਈ ਕੁਛ ਨਾ ਲੈ ਕੇ ਆਓ। ਕੀ ਹੁੰਦਾ ਆ, ਮੈਂ ਵੀ ਟਰਾਲੀ ਭਰ ਕੇ ਪਾਣੀ ਦੀ ਲੈ ਆਇਆ, ਦੂਜਾ ਵੀ ਲੈ ਆਇਆ, ਤੀਜਾ ਵੀ ਲੈ ਆਇਆ, ਪਰ ਪਾਣੀ ਦੀ ਇੰਨੀ ਲੋੜ ਨਹੀਂ ਹੁੰਦੀ। ਪੱਠੇ ਆ ਤਾਂ ਫਿਰ ਪੱਠੇ ਹੀ ਆਈ ਜਾਂਦੇ ਆ, ਤੂੜੀ ਆ ਤਾਂ ਤੂੜੀ ਆਈ ਜਾ ਰਹੀ ਆ। ਤੇ ਇੱਥੇ ਲਹਾਉਣ ਵਾਲਿਆਂ 'ਚ ਉਹ ਵੀ ਹੁੰਦੇ ਆ ਜਿਨ੍ਹਾਂ ਕੋਲ ਮੱਝ ਇੱਕ ਵੀ ਨਹੀਂ ਗੀ ਜਾਂ ਗਾਂ ਇੱਕ ਵੀ ਨਹੀਂ, ਉਹ ਤੂੜੀ ਦੀ ਟਰਾਲੀ ਲਹਾ ਰਿਹਾ ਬੰਦਾ। ਸੋ ਦੋਸਤੋ, ਇਹਨਾਂ ਲੋਕਾਂ ਨੂੰ ਲੋੜ ਦਵਾਈਆਂ ਦੀ ਪੈਣੀ ਆ, ਇਹਨਾਂ ਲੋਕਾਂ ਨੂੰ ਹੋਰ ਚੀਜ਼ਾਂ ਦੀ ਵੀ ਪੈਣੀ ਆ। ਸੋ ਇਸ ਕਰਕੇ ਜਦੋਂ ਵੀ ਇਹਨਾਂ ਇਲਾਕਿਆਂ 'ਚ ਆਉਣਾ ਹੁੰਦਾ ਨਾ, ਇੱਕ ਗੱਲ ਦਾ ਧਿਆਨ ਰੱਖਿਓ ਕਿ ਆਪਾਂ ਇਹਨਾਂ ਲੋਕਾਂ ਲਈ ਜੋ ਮਦਦ ਇਹਨਾਂ ਨੂੰ ਚਾਹੀਦੀ ਆ ਤੇ ਜਿਹਨੂੰ ਚਾਹੀਦੀ ਆ ਉਹੀ ਦਈਏ, ਕਿਉਂਕਿ ਮਦਦ ਦੀ ਕਈ ਵਾਰੀ ਲੋੜ ਨਹੀਂ ਹੁੰਦੀ, ਆਪਾਂ ਉਹ ਚੀਜ਼ਾਂ ਲੈ ਆਉਂਦੇ ਆ, ਰਾਸ਼ਨ ਖਾਮ ਖਾ ਲਈ ਆਉਂਦੇ ਆ, ਇੱਥੇ ਇਕੱਠਾ ਹੋਈ ਜਾਂਦਾ, ਸੋ ਉਹਦੀ ਆਪਾਂ ਨੂੰ ਲੋੜ ਨਹੀਂ ਹੁੰਦੀ।
ਨਹੀਂ ਨਹੀਂ ਰਾਸ਼ਨ ਦੀ ਨਹੀਂ ਲੋੜ, ਰਾਸ਼ਨ ਸਾਰਾ ਕੁਝ ਵਾਧੂ।
ਬਿਲਕੁਲ ਬਿਲਕੁਲ।
ਇਹ ਗੱਲ ਕਰ।
ਸੋ ਇੱਕ ਗੱਲ ਦਾ ਬਸ ਧਿਆਨ ਰੱਖਿਓ ਕਿ ਜਦੋਂ ਵੀ ਇਹਨਾਂ ਇਲਾਕਿਆਂ 'ਚ ਆਉਣਾ ਆ, ਹੈਲਪ ਲੈ ਕੇ ਆਉਣਾ ਆ, ਤਾਂ ਜ਼ਰੂਰ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਫੇਰ ਹੀ ਇਹਨਾਂ ਲੋਕਾਂ ਵੱਲ ਵਧਿਆ ਜਾਵੇ, ਫੇਰ ਹੀ ਇੱਥੇ ਆਇਆ ਜਾਵੇ, ਜਾਂ ਪਹਿਲਾਂ ਆ ਕੇ ਇੱਕ ਵਾਰ ਸਰਵੇ ਕਰ ਲਓ, ਲੋਕਾਂ ਨੂੰ ਜੋ ਲੋੜ ਹੁੰਦੀ ਆ ਉਹਦੇ ਮੁਤਾਬਕ ਹੀ ਚੀਜ਼ ਆਪਾਂ ਲੈ ਕੇ ਆਈਏ। ਇਹੀ ਤੁਹਾਡੀ ਸੇਵਾ ਆ। ਖਾਮ ਖਾ ਚੀਜ਼ਾਂ ਲਿਆਉਣ ਦਾ ਜਾਂ ਆਪਾਂ ਅੰਨ੍ਹੇਵਾਹ ਜਿਹੜਾ ਕੰਮ ਕਰਦੇ ਆ, ਧੱਕਾ ਕਰੀਦਾ, ਆਪਾਂ ਸੁਰਖਰੂ ਹੋਣ ਦੀ ਕੋਸ਼ਿਸ਼ ਕਰੀਦੀ ਵੀ ਯਾਰ ਆਪਾਂ ਕਰਿਆ ਏ ਸੇਵਾ, ਪਰ ਉਹ ਚੀਜ਼ ਦੀ ਅੱਗੇ ਲੋੜ ਨਹੀਂ ਸੀ, ਆਪਾਂ ਧੱਕੇ ਨਾਲ ਫੜਾਇਆ ਏ। ਇਹਨਾਂ ਨੇ ਵੀ ਚਲੋ ਅਗਲੇ ਆਏ ਆ ਯਾਰ ਫੜ ਲਿਆ ਪਾਣੀ, ਫੜ ਲਿਆ ਕੋਈ ਹੋਰ ਚੀਜ਼, ਬਿਸਕੁਟ ਫੜ ਲਿਆ, ਪਰ ਕਈ ਵਾਰੀ ਉਹਦੀ ਲੋੜ ਨਹੀਂ ਹੁੰਦੀ। ਸੋ ਰੱਬ ਸੁੱਖ ਰੱਖੇ, ਆਪਾਂ ਆਸ ਕਰਦੇ ਹਾਂ ਜਿੰਨਾ ਕੁ ਵੀ ਨੁਕਸਾਨ ਹੋਇਆ ਇਦੂ ਵਧੇ ਨਾ, ਪਾਣੀ ਵਧੇ ਨਾ, ਨਹੀਂ ਤਾਂ ਇਹ ਸਾਰੇ ਪਿੰਡ ਜਿਹੜੇ ਆ ਉਹ ਸਾਡੇ ਇਲਾਕੇ ਦੇ, ਇਹਨਾਂ ਨੂੰ ਬਹੁਤ ਜ਼ਿਆਦਾ ਮਾਰ ਪਿਛਲੀ ਵਾਰੀ ਪਈ ਸੀ ਤੇ ਡਰ ਲੱਗ ਰਿਹਾ ਹੁਣ ਫਿਰ ਜਦੋਂ ਆਏ ਆ ਕਿ ਰੱਬ ਨਾ ਕਰੇ ਕਿ ਦੁਬਾਰਾ ਫਿਰ ਉਹ ਦਿਨ ਦੇਖਣੇ ਪੈਣ। ਸੋ ਬਹੁਤ ਬਹੁਤ ਸ਼ੁਕਰੀਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਪ੍ਰਸ਼ਾਸਨ ਤੱਕ ਤੇ ਆਮ ਲੋਕਾਂ ਤੱਕ ਤੇ ਦਾਨੀ ਸੱਜਣਾ ਤੱਕ, ਸਮਾਜ ਸੇਵੀ ਸੰਸਥਾਵਾਂ ਤੱਕ ਜਾਵੇ। ਸੋ ਆਸ ਕਰਦੇ ਹਾਂ ਕਿ ਤੁਸੀਂ ਸਹਿਯੋਗ ਕਰੋਗੇ। ਬਾਕੀ ਵੀਡੀਓ YouTube ਤੇ ਦੇਖ ਰਹੇ ਹੋ ਤੇ ਥੱਲੇ ਹਾਈਪ ਵਾਲਾ ਬਟਨ ਦੱਬ ਦਿਓ, ਲਾਈਕ ਵਾਲਾ ਦੱਬ ਦਿਓ ਤੇ ਅੱਗੋਂ ਇਹਨੂੰ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।